ਇਸ ਵਕਤ ਚੀਮਾ ਮੈਡੀਕਲ ਕੰਪਲੈਕਸ ਦੇ ਵਿੱਚ ਮੌਜੂਦ ਹਾਂ, ਜਿੱਥੇ ਮੁਫਤ ਨਸ਼ਾ ਮੁਕਤੀ ਅਤੇ ਮਾਨਸਿਕ ਰੋਗਾਂ ਦਾ ਕੈਂਪ ਹੈ ਜਿਹੜਾ ਲਾਇਆ ਗਿਆ ਹੈ। ਮੋਹਾਲੀ ਤੋਂ ਵਿਧਾਇਕ ਕੁਲਵੰਤ ਸਿੰਘ ਵਿਸ਼ੇਸ਼ ਤੌਰ ਤੇ ਪਹੁੰਚੇ ਨੇ, ਉਹਨਾਂ ਨੇ ਉਦਘਾਟਨ ਕੀਤਾ ਤੇ ਨਾਲ ਹੀ ਕੈਂਪ ਦਾ ਨਿਰੀਖਣ ਕੀਤਾ ਹੈ।
ਅਸੀਂ ਇਹ ਕੈਂਪ ਲਾ ਰਹੇ ਹਾਂ। ਕੈਂਪਾਂ ਦੇ ਵਾਸਤੇ ਇੱਕ ਸੋਚ ਇੱਕੋ ਹੀ ਹੈ ਕਿ ਅਸੀਂ ਇਹਨਾਂ ਨੂੰ ਨਸ਼ਾ ਮੁਕਤੀ ਦੇ ਵਿੱਚ ਜੋ ਸਰਕਾਰ ਦੀ ਇੱਕ ਮੁਹਿੰਮ ਚੱਲੀ ਹੋਈ ਹੈ, ਉਹਦੇ 'ਚ ਹੈਲਪ ਕਰ ਸਕੀਏ।
ਤੇ ਸਰ, ਜਿਵੇਂ ਕੋਈ ਨਸ਼ੇ ਦਾ ਆਦੀ ਵਿਅਕਤੀ ਤੁਹਾਡੇ ਕੋਲ ਆਉਂਦਾ ਹੈ, ਉਹਨੂੰ ਕਿੱਦਾਂ ਮਤਲਬ ਉਸ ਦੇ ਵਿੱਚੋਂ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ? ਜਿਵੇਂ ਆਪਾਂ ਗੱਲ ਕਰੀਏ ਮਾਨਸਿਕ ਰੋਗ ਦੇ ਨਾਲ ਉਹ ਵਿਅਕਤੀ ਜੁੜਿਆ ਹੁੰਦਾ, ਤਾਂ ਉਹਨੂੰ ਕਿੰਨਾ ਟਾਈਮ ਲੱਗਦਾ ਵੀ ਜਦੋਂ ਉਹ ਉਸ ਪੋਜੀਸ਼ਨ ਤੋਂ ਬਾਹਰ ਆ ਜਾਂਦਾ ਹੈ?
ਸਰ, ਅਸੀਂ ਕੋਸ਼ਿਸ਼ ਕਰਦੇ ਹਾਂ 15 ਕੁ ਦਿਨ ਦਾ ਪੈਕੇਜ ਦੇ ਵਿੱਚ ਉਹਨੂੰ ਇੱਥੇ ਰੱਖੀਏ ਤਾਂ ਉਹ ਨਾ ਕੋਈ ਨਸ਼ਾ ਲੈ ਪਾਵੇ। ਅਸੀਂ ਉਹਨਾਂ ਨਾਲ ਮੈਡੀਸਨ ਨਾਲ ਟ੍ਰੀਟਮੈਂਟ ਕਰਦੇ ਹਾਂ, ਮਾਨਸਿਕ ਰੋਗ ਨੂੰ ਇੰਪਰੂਵ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤੇ ਉਹਦੇ 'ਚੋਂ ਜੋ ਅੱਜ ਤੱਕ ਦਾ ਤਜਰਬਾ ਹੈ, 70% ਲੋਕੀ ਤਾਂ 15 ਦਿਨ ਦੇ ਐਡਮਿਸ਼ਨ ਤੋਂ ਬਾਅਦ ਨਿਕਲ ਆਉਂਦੇ ਨੇ।
ਇੱਕ ਤਾਂ ਮੈਂ ਚੀਮਾ ਹਸਪੀਟਲ ਦੇ ਸਾਰੇ ਜਿਹੜੇ ਪ੍ਰਬੰਧਕ ਨੇ, ਖਾਸ ਕਰਕੇ ਮਾਲਕ ਨੇ, ਇਹਨਾਂ ਨੂੰ ਮੈਂ ਬਹੁਤ ਬਹੁਤ ਇਸ ਗੱਲੋਂ ਮੁਬਾਰਕਬਾਦ ਦਿੰਦਾ ਵੀ ਇਹਨਾਂ ਨੇ, ਧੰਨਵਾਦ ਵੀ ਕਰਦਾ ਵੀ ਇਹਨਾਂ ਨੇ ਇੱਕ ਚੰਗਾ ਕਾਰਜ ਆ ਜਿਹੜਾ ਕੀਤਾ ਵੀ ਨਸ਼ਾ ਛਡਾਊ ਦਾ ਕੈਂਪ ਆ ਜਿਹੜਾ ਉਹ ਲਾਇਆ। Punjab ਸਰਕਾਰ ਤੁਹਾਨੂੰ ਪਤਾ ਵੀ ਲਗਾਤਾਰ ਲੱਗੀ ਹੋਈ ਹੈ ਇਸ ਜਿਹੜੀ ਬਿਮਾਰੀ ਹੈ ਬਹੁਤ ਜ਼ਿਆਦਾ ਜਿਹੜੀ ਫੈਲ ਚੁੱਕੀ ਸੀ, ਖੂਨ ਦੇ ਵਿੱਚ ਚਲੇ ਗਈ ਸੀ, ਤੇ ਉਹਨੂੰ ਕੱਢਣ ਦੀ ਹੌਲੀ ਹੌਲੀ ਕੋਸ਼ਿਸ਼ ਜਿਹੜੀ ਉਹ Punjab ਸਰਕਾਰ ਕਰ ਰਹੀ ਹੈ। ਤੇ ਲਗਾਤਾਰ ਤੁਸੀਂ ਦੇਖਿਆ ਹੋਗਾ ਵੀ ਪਿਛਲੇ 2-2.5 ਮਹੀਨੇ ਤੋਂ ਕਿੱਦਾਂ ਜਿਹੜੀ ਪੁਲਿਸ ਆ ਉਹ ਨਸ਼ਾ ਤਸਕਰਾਂ ਦੇ ਪਿੱਛੇ ਪਈ ਹੋਈ ਹੈ, ਕਿੰਨੇ ਫੜ ਕੇ ਅੰਦਰ ਕਰਤੇ ਤੇ ਕਿੰਨਿਆਂ ਦੇ ਘਰ ਢਾਹ ਤੇ।
ਸਰਕਾਰ ਵੱਲੋਂ ਪਹਿਲੇ ਦਿਨ ਤੋਂ ਕਦਮ ਪੁੱਟੇ ਗਏ, ਜਿੱਦਾਂ ਹੁਣ ਪ੍ਰਾਈਵੇਟ ਹਸਪਤਾਲ ਨੇ, ਜਿਵੇਂ ਚੀਮਾ ਆਪਾਂ ਕਹਿ ਦਈਏ ਕੰਪਲੈਕਸ ਦੀ ਗੱਲ ਕੀਤੀ ਹੈ, ਮੈਡੀਕਲ ਕੰਪਲੈਕਸ, ਜੇ ਐਵੇਂ ਹਸਪਤਾਲ ਨਾਲ ਆਉਣਗੇ ਸਰਕਾਰ ਦੇ, ਲੱਗਦਾ Punjab ਨੂੰ ਨਸ਼ਾ ਮੁਕਤ Punjab ਬਣਾਉਣ ਦਾ ਜੋ ਸੁਪਨਾ ਸੀਗਾ ਉਹ ਪੂਰਾ ਹੋਣ ਵਾਲਾ?
ਦੇਖੋ, ਮੈਂ ਇਹ ਸਮਝਦਾ ਵੀ ਸਭ ਦੀ ਇਹ ਅਖਲਾਕੀ ਜ਼ਿੰਮੇਵਾਰੀ ਬਣਦੀ ਹੈ, ਜਿੱਥੇ ਵੀ ਜਿਵੇਂ ਵੀ ਕੋਈ ਬੈਠਾ ਬੰਦਾ, ਭਾਵੇਂ ਕੋਈ ਹਸਪੀਟਲ 'ਚ ਬੈਠਾ ਹੈ, ਭਾਵੇਂ ਆਪਣੇ ਘਰ ਬੈਠਾ ਹੈ, ਯਾਨੀ ਔਰ ਇਹ ਤਾਂ ਜਿਹੜੇ ਹਸਪੀਟਲ ਦੇ ਵਿੱਚ ਦੇ ਮਾਲਕ ਨੇ ਜਿਹੜੇ ਤਾਂ ਜ਼ਿਆਦਾ ਰੋਲ ਪਲੇ ਕਰ ਸਕਦੇ, ਕਿਉਂਕਿ ਇਹਨਾਂ ਦਾ ਦਾਇਰਾ ਵੱਡਾ, ਲੋਕ ਜਾਣਦੇ, ਇਹਨਾਂ ਕੋਲ ਹਰ ਇੱਕ ਚੀਜ਼ ਹੈ ਕਰਨ ਵਾਸਤੇ। ਤਾਂ ਇਸ ਕਰਕੇ ਇਸ ਮੁਹਿੰਮ ਦੇ ਵਿੱਚ ਸ਼ਾਮਲ ਹੋਣਾ ਚਾਹੀਦਾ ਹੈ ਸਭ ਤੋਂ। ਜੇ ਜਵਾਨੀ ਬਚੂਗੀ, ਜੇ ਨੌਜਵਾਨ ਬਚਣਗੇ, ਜੇ Punjab ਬਚੂਗਾ ਤਾਂ ਹਸਪੀਟਲ ਬਚਣਗੇ।
ਨੌਜਵਾਨਾਂ ਨੂੰ ਕੀ ਅਪੀਲ ਆਈ, ਜਿਵੇਂ ਨਸ਼ਾ ਛੱਡਣਾ ਚਾਹੁੰਦੇ ਹੋਣ ਤੇ ਜਿਵੇਂ ਮਾਹਿਰ ਅੱਜ ਬੈਠੇ ਨੇ, ਇਹਨਾਂ ਤੋਂ ਚੰਗੀ ਸਲਾਹ ਲੈ ਸਕਦੇ ਨੇ?
ਦੇਖੋ, ਮੈਂ ਤਾਂ ਇਹ ਕਹਿੰਦਾ ਵੀ ਨਸ਼ਾ ਜਿਹੜਾ ਕਰ ਰਹੇ ਨੇ, ਨਸ਼ੇ ਜਿਹੜੇ ਜਿਨ੍ਹਾਂ ਦੇ ਬੱਚੇ ਨਸ਼ਾ ਕਰ ਰਹੇ ਨੇ, ਜਿਨ੍ਹਾਂ ਦੇ ਆਂਢੀ ਗੁਆਂਢੀ ਨਸ਼ਾ ਕਰ ਰਹੇ ਨੇ, ਉਹਨਾਂ ਨੂੰ ਮੇਰੀ ਅਪੀਲ ਆ ਵੀ ਉਹ ਬਕਾਇਦਾ ਤੌਰ 'ਤੇ ਬੱਚਿਆਂ ਨੂੰ ਜਿਹੜਾ ਨਸ਼ਾ ਕਰਦਾ ਉਹਨਾਂ ਨੂੰ ਨਸ਼ਾ ਛੱਡਣ ਲਈ ਪ੍ਰੇਰਿਤ ਕਰਨ ਅਤੇ ਉਹ ਨਸ਼ਾ ਛਡਾਊ ਕੇਂਦਰਾਂ ਦੇ ਵਿੱਚ ਉਹਨਾਂ ਨੂੰ ਲੈ ਕੇ ਆਉਣ, ਤਾਂ ਕਿ ਮਤਲਬ ਉਹਨਾਂ ਦਾ ਨਸ਼ਾ ਜਿਹੜਾ ਛਡਾਇਆ ਜਾ ਸਕੇ। ਪ੍ਰਾਈਵੇਟ ਤੌਰ 'ਤੇ ਵੀ ਬੜੇ ਵੱਡੇ ਪ੍ਰਬੰਧ ਕੀਤੇ ਗਏ ਨੇ, ਸਰਕਾਰੀ ਪੱਧਰ 'ਤੇ ਵੀ ਬੜੇ ਪ੍ਰਬੰਧ ਕੀਤੇ ਗਏ ਨੇ ਨਸ਼ਾ ਛਡਾਉਣ ਦੇ ਲਈ।
ਹਾਂਜੀ ਜੀ।
ਮੈਮ, ਜੇਕਰ ਗੱਲ ਕੀਤੀ ਜਾਵੇ, ਕੈਂਪ ਤੁਸੀਂ ਲਾਇਆ ਹੈਗਾ ਮੁਫਤ ਨਸ਼ਾ ਮੁਕਤੀ ਤੇ ਮਾਨਸਿਕ ਰੋਗਾਂ ਦਾ ਕੈਂਪ ਆ, ਕਈ ਨੌਜਵਾਨ ਜਿਵੇਂ ਕੈਂਪਾਂ ਦੇ ਵਿੱਚ ਆਉਣ ਤੋਂ ਗੁਰੇਜ਼ ਕਰਦੇ ਆ ਤੇ ਉਹਨਾਂ ਨੂੰ ਕੀ ਸੰਦੇਸ਼ ਤੁਸੀਂ ਦਿੰਦੇ ਹੋ? ਤੇ ਜੇਕਰ ਤੁਹਾਡੇ ਕੋਲ ਕੋਈ ਅਜਿਹਾ ਮਰੀਜ਼ ਆਉਂਦਾ ਹੈ ਜਿਹੜਾ ਕਿ ਨਸ਼ੇ ਦਾ ਆਦੀ ਹੋਵੇ, ਤਾਂ ਉਹਨਾਂ ਨੂੰ ਕਿੱਦਾਂ ਗਾਈਡ ਕੀਤਾ ਜਾਂਦਾ ਜੀ?
ਹਾਂਜੀ ਜੀ, ਦੇਖੋ ਜੀ, ਹਰ ਬੰਦਾ ਆਪਣੀ ਦਿਲ ਦੀ ਗੱਲ ਜਿਹੜੀ ਹੈਗੀ ਸ਼ੇਅਰ ਨਹੀਂ ਕਰਨਾ ਚਾਹੁੰਦਾ, ਪਰ ਅਸੀਂ ਪੇਸ਼ੈਂਟਸ ਨੂੰ ਇਹੀ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਇਸ ਬਾਰੇ ਜਿੰਨਾ ਅਸੀਂ ਗੱਲ ਕਰਾਂਗੇ ਲੋਕਾਂ ਦੇ ਨਾਲ ਜਾਂ ਕਿਸੇ ਡਾਕਟਰ ਦੇ ਨਾਲ ਅਸੀਂ ਗੱਲ ਕਰੀਏ ਤੇ ਉਹਦਾ ਸੰਵਿਧਾਨ ਹੈਗਾ ਸਾਡੇ ਕੋਲ, ਅਸੀਂ ਪ੍ਰੋਪਰ ਟਰੀਟਮੈਂਟ ਦੇਵਾਂਗੇ, ਉਹਨਾਂ ਨੂੰ ਸਮਝਾਵਾਂਗੇ। ਇਹ ਸਿਰਫ ਇਹੀ ਨਹੀਂ ਕਿ ਇਸ ਚੀਜ਼ ਤੋਂ ਬਾਹਰ ਨਹੀਂ ਨਿਕਲਿਆ ਜਾ ਸਕਦਾ, ਕਿਉਂਕਿ ਲੋਕਾਂ ਨੂੰ ਇਹੀ ਲੱਗਦਾ ਕਿ ਇਸ ਪਰੇਸ਼ਾਨੀ 'ਚ ਫਸ ਚੁੱਕੇ ਨੇ ਤੇ ਬਾਹਰ ਨਿਕਲਣਾ ਬਹੁਤ ਮੁਸ਼ਕਿਲ ਹੈ। ਪਰ ਅਸੀਂ ਜੇ ਪ੍ਰੋਪਰ ਇਲਾਜ ਲਈਏ ਤੇ ਉਹਦੇ ਨਾਲ ਇਸ ਚੀਜ਼ ਦਾ ਪ੍ਰੋਪਰ ਟਰੀਟਮੈਂਟ ਦੇ ਨਾਲ ਇਹ ਠੀਕ ਹੋ ਸਕਦੇ ਨੇ ਕੁਝ ਚੀਜ਼ਾਂ। ਉਹਨਾਂ ਦੇ ਨਾਲ ਸਾਨੂੰ ਫੈਮਿਲੀ ਮੈਂਬਰ ਨੂੰ ਵੀ ਦੱਸਣਾ ਪੈਂਦਾ, ਉਹਨਾਂ ਦੇ ਪਰਿਵਾਰ ਨੂੰ ਵੀ ਪ੍ਰੋਪਰ ਸਮਝਾਉਣਾ ਪੈਂਦਾ ਕਿ ਇਹ ਇੱਕ ਸਿਰਫ ਸਿਰਫ ਨਸ਼ੇ ਹੀ ਦੀ ਬਿਮਾਰੀ ਨਹੀਂ, ਪਰ ਇੱਕ ਪਿੱਛੇ ਮਾਨਸਿਕ ਰੋਗ ਹੁੰਦਾ ਹੈ, ਉਹਦੇ ਕਰਕੇ ਹੀ ਪੇਸ਼ੈਂਟ ਹੈਗਾ ਬਾਰ-ਬਾਰ ਇਸ ਚੀਜ਼ ਵੱਲ ਜਾਂਦਾ ਹੈ ਤੇ ਇਸ ਚੀਜ਼ ਚੋਂ ਬਾਹਰ ਨਿਕਲਣ ਲਈ ਪ੍ਰੋਪਰ ਟਰੀਟਮੈਂਟ ਦਾ ਲੈਣਾ ਬਹੁਤ ਜ਼ਿਆਦਾ ਜ਼ਰੂਰੀ ਹੈ।
ਤਾਂ ਮੈਂ ਚੀਮਾ ਹੋਸਪਿਟਲ ਦੇ ਸਾਰੇ ਜਿਹੜੇ ਪ੍ਰਬੰਧਕ ਨੇ, ਖਾਸ ਕਰਕੇ ਮਾਲਕ ਨੇ, ਇਹਨਾਂ ਨੂੰ ਮੈਂ ਬਹੁਤ ਬਹੁਤ ਇਸ ਗੱਲੋਂ ਮੁਬਾਰਕਬਾਦ ਦਿੰਦਾ ਵੀ ਇਹਨਾਂ ਨੇ, ਧੰਨਵਾਦ ਵੀ ਕਰਦਾ ਵੀ ਇਹਨਾਂ ਨੇ ਇੱਕ ਚੰਗਾ ਕਾਰਜ ਆ ਜਿਹੜਾ ਕੀਤਾ ਵੀ ਨਸ਼ਾ ਛਡਾਊ ਦਾ ਕੈਂਪ ਆ ਜਿਹੜਾ ਉਹ ਲਾਇਆ। Punjab ਸਰਕਾਰ ਤੁਹਾਨੂੰ ਪਤਾ ਵੀ ਲਗਾਤਾਰ ਲੱਗੀ ਹੋਈ ਹੈ ਇਸ ਜਿਹੜੀ ਇਹ ਬਿਮਾਰੀ ਹੈ ਬਹੁਤ ਜ਼ਿਆਦਾ ਜਿਹੜੀ ਫੈਲ ਚੁੱਕੀ ਸੀ, ਖੂਨ ਦੇ ਵਿੱਚ ਚਲੇ ਗਈ ਸੀ, ਅਤੇ ਉਹਨੂੰ ਕੱਢਣ ਦੀ ਹੌਲੀ ਹੌਲੀ ਕੋਸ਼ਿਸ਼ ਜਿਹੜੀ ਉਹ Punjab ਸਰਕਾਰ ਕਰ ਰਹੀ ਆ। ਅਤੇ ਲਗਾਤਾਰ ਤੁਸੀਂ ਦੇਖਿਆ ਹੋਗਾ ਵੀ ਪਿਛਲੇ 2-2.5 ਮਹੀਨੇ ਤੋਂ ਕਿੱਦਾਂ ਜਿਹੜੀ ਪੁਲਿਸ ਆ ਉਹ ਨਸ਼ਾ ਤਸਕਰਾਂ ਦੇ ਪਿੱਛੇ ਪਈ ਹੋਈ ਹੈ, ਕਿੰਨੀ ਫੜ ਕੇ ਅੰਦਰ ਕਰਤੇ ਅਤੇ ਕਿੰਨਿਆਂ ਦੇ ਘਰ ਢਾਹ ਤੇ, ਅਤੇ ਇਹ ਲਗਾਤਾਰ ਸਿਲਸਿਲਾ ਜਾਰੀ ਆ ਔਰ ਗਰਾਊਂਡ 'ਤੇ ਰਿਜ਼ਲਟ ਵੀ ਨੇ। ਅਸੀਂ ਪਿੰਡਾਂ ਵਿੱਚ ਜਾਂਦੇ ਹਾਂ ਲੋਕਾਂ ਦੀ ਮਦਦ ਲੈਣ ਵਾਸਤੇ, ਅਸੀਂ ਲੋਕਾਂ ਨੂੰ ਆਪਣੇ ਨਾਲ ਲਾਉਣ ਵਾਸਤੇ, ਕਿਉਂਕਿ ਇਹ ਇੱਕ ਮੁਹਿੰਮ ਹੈ, ਇੱਕ ਯੁੱਧ ਹੈ। ਜੇ ਲੋਕ ਇਹਦੇ ਵਿੱਚ ਸ਼ਾਮਲ ਨਹੀਂ ਹੋਣਗੇ ਤਾਂ ਮੇਰਾ ਖਿਆਲ ਨਹੀਂ ਸਰਕਾਰ ਕਾਮਯਾਬ ਹੋ ਸਕਦੀ, ਕੋਈ ਵੀ ਸਰਕਾਰ ਨਹੀਂ ਕਾਮਯਾਬ ਹੋ ਸਕਦੀ ਕਿਸੇ ਵੀ ਮੁਹਿੰਮ ਲਈ ਜਦੋਂ ਤੱਕ ਲੋਕ ਸ਼ਾਮਲ ਨਾ ਹੋਣ।
ਇਸ ਕਰਕੇ ਅਸੀਂ ਪਿੰਡ ਪਿੰਡ ਜਾਂਦੇ ਹਾਂ ਤੇ ਲੋਕ ਹੁਣ ਆਪ ਖੜ੍ਹੇ ਹੋ ਕੇ ਕਹਿੰਦੇ ਨੇ, ਜਿਹੜੇ ਕਹਿੰਦੇ ਸੀ ਵੀ ਨਸ਼ਾ ਖਤਮ Punjab 'ਚੋਂ ਹੋ ਨਹੀਂ ਸਕਦਾ, ਉਹੀ ਲੇਡੀਜ਼ ਨੇ, ਉਹੀ ਔਰਤਾਂ ਨੇ ਜਿਹੜੀਆਂ ਦੁਖੀ ਸੀ ਸਭ ਤੋਂ। ਔਰਤਾਂ ਨੂੰ ਲਗਾਤਾਰ ਘਰ ਪਰ ਰਹਿਣਾ ਪੈਂਦਾ ਸਾਰਾ ਦਿਨ, ਉਹੀ ਜਿਹੜੇ ਬੱਚੇ ਉਹਨਾਂ ਦੇ ਨਸ਼ਾ ਕਰਦੇ ਸੀ ਉਹਨਾਂ ਤੋਂ ਦੁਖੀ ਸੀ। ਇਸ ਕਰਕੇ ਉਹੀ ਹੱਥ ਜੋੜ ਜੋੜ ਕੇ, ਹੱਥ ਖੜ੍ਹੇ ਖੜ੍ਹੇ ਕਰਕੇ ਕਹਿ ਰਹੀਆਂ ਸੀ ਵੀ ਬਕਾਇਦਾ ਤੌਰ 'ਤੇ ਹੁਣ ਸਾਡੇ ਪਿੰਡਾਂ ਵਿੱਚੋਂ ਨਸ਼ਾ ਜਿਹੜਾ ਉਹ ਖਤਮ ਹੋ ਚੁੱਕਿਆ ਜਾਂ ਨਾ ਦੇ ਬਰਾਬਰ ਆ, ਅਤੇ ਜਿਹੜਾ ਉਹ ਵੀ ਹੈ ਅਤੇ ਉਹ ਅਸੀਂ ਰਲ ਮਿਲ ਕੇ, ਪਿੰਡਾਂ ਦੇ ਲੋਕ ਰਲ ਮਿਲ ਕੇ ਅਸੀਂ ਉਹਨੂੰ ਖਤਮ ਕਰ ਦਿਆਂਗੇ। ਲੋਕ ਹੁਣ ਆਪ ਉਤਸ਼ਾਹਤ ਨੇ ਅਤੇ ਜਦੋਂ ਲੋਕ ਉੱਠ ਗਏ ਤਾਂ ਮੈਨੂੰ ਨਹੀਂ ਲੱਗਦਾ ਬਈ ਕੋਈ ਕਿਸੇ ਕਿਸਮ ਦੀ ਪ੍ਰੋਬਲਮ ਆ ਜਿਹੜੀ ਉਹ ਰਹੂਗੀ।
ਠੀਕ ਹੈ ਸਰ, ਜਿਵੇਂ ਸਰਕਾਰ ਵੱਲੋਂ ਪਹਿਲੇ ਦਿਨ ਤੋਂ ਕਦਮ ਪੁੱਟੇ ਗਏ, ਜਿੱਦਾਂ ਹੁਣ ਪ੍ਰਾਈਵੇਟ ਹਸਪਤਾਲ ਨੇ, ਜਿਵੇਂ ਚੀਮਾ ਆਪਾਂ ਕਹਿ ਦਈਏ ਕੰਪਲੈਕਸ ਦੀ ਗੱਲ ਕੀਤੀ ਹੈ, ਮੈਡੀਕਲ ਕੰਪਲੈਕਸ, ਜੇ ਐਵੇਂ ਹਸਪਤਾਲ ਨਾਲ ਆਉਣਗੇ ਸਰਕਾਰ ਦੇ, ਲੱਗਦਾ Punjab ਨੂੰ ਨਸ਼ਾ ਮੁਕਤ Punjab ਬਣਾਉਣ ਦਾ ਜੋ ਸੁਪਨਾ ਸੀਗਾ ਉਹ ਪੂਰਾ ਹੋਣ ਵਾਲਾ?
ਦੇਖੋ, ਮੈਂ ਇਹ ਸਮਝਦਾ ਵੀ ਸਭ ਦੀ ਇਹ ਅਖਲਾਕੀ ਜ਼ਿੰਮੇਵਾਰੀ ਬਣਦੀ ਆ, ਜਿੱਥੇ ਵੀ ਜਿਵੇਂ ਵੀ ਕੋਈ ਬੈਠਾ ਬੰਦਾ, ਭਾਵੇਂ ਕੋਈ ਹਸਪੀਟਲ 'ਚ ਬੈਠਾ ਹੈ, ਭਾਵੇਂ ਆਪਣੇ ਘਰ ਬੈਠਾ ਹੈ, ਠੀਕ ਹੈ ਨੀ। ਔਰ ਇਹ ਤਾਂ ਜਿਹੜੇ ਹਸਪੀਟਲ ਦੇ ਵਿੱਚ ਦੇ ਮਾਲਕ ਨੇ ਜਿਹੜੇ ਤਾਂ ਜ਼ਿਆਦਾ ਰੋਲ ਪਲੇ ਕਰ ਸਕਦੇ, ਕਿਉਂਕਿ ਉਹਨਾਂ ਦਾ ਦਾਇਰਾ ਵੱਡਾ ਹੈ, ਲੋਕ ਜਾਣਦੇ ਇਹਨਾਂ ਕੋਲ ਹਰ ਇੱਕ ਚੀਜ਼ ਹੈ ਕਰਨ ਵਾਸਤੇ। ਤੇ ਇਸ ਕਰਕੇ ਇਸ ਮੁਹਿੰਮ ਦੇ ਵਿੱਚ ਸ਼ਾਮਲ ਹੋਣਾ ਚਾਹੀਦਾ ਹੈ ਸਭ ਤੋਂ। ਜੇ ਜਵਾਨੀ ਬਚੂਗੀ, ਜੇ ਨੌਜਵਾਨ ਬਚਣਗੇ, ਜੇ Punjab ਬਚੂਗਾ ਤਾਂ ਹਸਪੀਟਲ ਬਚਣਗੇ। ਜੇ Punjab ਇਹ ਖਤਮ ਹੋ ਗਿਆ ਤਾਂ ਫਿਰ ਹਸਪੀਟਲ ਜਾਂ ਕਿਆ ਕਹਿੰਦੇ ਕੋਈ ਵੀ ਜਿਹੜਾ ਬਿਜ਼ਨਸ ਆ ਉਹ ਕਿੱਦਾਂ ਸਰਵਾਈਵ ਕਰ ਸਕਦਾ? ਸੋ ਇਸ ਕਰਕੇ ਇਹ ਜਿਹੜੀ ਬਿਮਾਰੀ ਹੈ, ਜਿਹੜੀ ਨਸ਼ੇ ਦੀ ਬਿਮਾਰੀ ਹੈ, ਇਹ ਮੌਤ ਹੈ। ਇਹਦੇ ਮੌਤ ਤੋਂ ਘੱਟ ਕੁਛ ਨਹੀਂ ਹੈਗਾ, ਕਿਉਂਕਿ ਜਦੋਂ ਬੰਦਾ ਉਸ ਪੱਧਰ ਤੱਕ ਪਹੁੰਚ ਜਾਂਦਾ, ਉਦੋਂ ਬਾਅਦ ਨਸ਼ਾ ਛੱਡਣਾ ਜਿਹੜਾ ਬੜਾ ਮੁਸ਼ਕਿਲ ਹੋ ਜਾਂਦਾ ਅਤੇ ਮੌਤ ਹੀ ਹੁੰਦੀ ਹੈ। ਅਤੇ ਤੁਸੀਂ ਦੇਖਿਆ ਹੋਣਾ ਵੀ ਕਿੰਨੇ ਨੌਜਵਾਨ ਮਤਲਬ ਮਾਵਾਂ ਦੀਆਂ ਗੋਦੀਆਂ ਦੇ ਵਿੱਚ ਤੜਫਦੇ ਮਰ ਗਏ ਨਸ਼ੇ ਤੋਂ ਬਿਨਾਂ, ਜਾਂ ਕੁਛ ਓਵਰਡੋਜ਼ ਲੈ ਕੇ ਮਰ ਗਏ। ਸੋ ਇਹ ਇੱਕ ਤਰ੍ਹਾਂ ਦਾ ਇਹ ਨਸ਼ਾ ਨਹੀਂ ਹੈਗਾ, ਇਹ ਮੌਤ ਹੈ। ਇਸ ਕਰਕੇ ਮੌਤ ਨੂੰ Punjab ਤੋਂ ਬਚਾਉਣ ਲਈ ਸਾਰਿਆਂ ਦਾ ਇਖਲਾਕੀ ਫਰਜ਼ ਬਣਦਾ ਉਹ ਵੀ ਇਸ ਮੁਹਿੰਮ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਉਹ ਲੈਣ।
ਆਖਰੀ ਕੁਐਸਚਨ ਹੈ ਜੀ, ਨੌਜਵਾਨਾਂ ਨੂੰ ਕੀ ਅਪੀਲ ਹੈ ਜੀ, ਜਿਵੇਂ ਨਸ਼ਾ ਛੱਡਣਾ ਚਾਹੁੰਦੇ ਹੋਣ ਤੇ ਜਿਵੇਂ ਮਾਹਿਰ ਅੱਜ ਬੈਠੇ ਨੇ, ਇਹਨਾਂ ਤੋਂ ਚੰਗੀ ਸਲਾਹ ਲੈ ਸਕਦੇ ਨੇ?
ਦੇਖੋ, ਮੈਂ ਤਾਂ ਇਹ ਕਹਿੰਦਾ ਵੀ ਨਸ਼ਾ ਜਿਹੜਾ ਕਰ ਰਹੇ ਨੇ, ਨਸ਼ੇ ਜਿਹੜੇ ਜਿਨ੍ਹਾਂ ਦੇ ਬੱਚੇ ਨਸ਼ਾ ਕਰ ਰਹੇ ਨੇ, ਜਿਨ੍ਹਾਂ ਦੇ ਆਂਢੀ ਗੁਆਂਢੀ ਨਸ਼ਾ ਕਰ ਰਹੇ ਨੇ, ਉਹਨਾਂ ਨੂੰ ਮੇਰੀ ਅਪੀਲ ਆ ਵੀ ਉਹ ਬਕਾਇਦਾ ਤੌਰ 'ਤੇ ਬੱਚਿਆਂ ਨੂੰ ਜਿਹੜਾ ਨਸ਼ਾ ਕਰਦਾ ਉਹਨਾਂ ਨੂੰ ਨਸ਼ਾ ਛੱਡਣ ਲਈ ਪ੍ਰੇਰਿਤ ਕਰਨ ਅਤੇ ਉਹ ਨਸ਼ਾ ਛਡਾਊ ਕੇਂਦਰਾਂ ਦੇ ਵਿੱਚ ਉਹਨਾਂ ਨੂੰ ਲੈ ਕੇ ਆਉਣ, ਤਾਂ ਕਿ ਮਤਲਬ ਉਹਨਾਂ ਦਾ ਨਸ਼ਾ ਜਿਹੜਾ ਛਡਾਇਆ ਜਾ ਸਕੇ। ਪ੍ਰਾਈਵੇਟ ਤੌਰ 'ਤੇ ਵੀ ਬੜੇ ਵੱਡੇ ਪ੍ਰਬੰਧ ਕੀਤੇ ਗਏ ਨੇ, ਸਰਕਾਰੀ ਪੱਧਰ 'ਤੇ ਵੀ ਬੜੇ ਪ੍ਰਬੰਧ ਕੀਤੇ ਗਏ ਨੇ ਨਸ਼ਾ ਛਡਾਉਣ ਦੇ ਲਈ। ਸਰਕਾਰ ਵੱਲੋਂ ਬੜੀਆਂ ਸਹੂਲਤਾਂ ਵੀ ਦਿੱਤੀਆਂ ਜਾ ਰਹੀਆਂ ਨੇ। ਜਿਹੜਾ ਨਸ਼ਾ ਛੱਡੂਗਾ ਬੱਚਾ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਜਾ ਰਿਹਾ, ਉਹਨਾਂ ਨੂੰ ਰੁਜ਼ਗਾਰ ਵੀ ਦਿੱਤਾ ਜਾ ਰਿਹਾ। ਸੋ ਮੇਰੀ ਬੇਨਤੀ ਹੈ ਵੀ ਸਾਰਿਆਂ ਦਾ ਅਖਲਾਕੀ ਉਹੀ ਫਰਜ਼ ਹੈ ਵੀ ਸਾਰੇ ਕੋਈ ਪਿੰਡ ਦਾ ਬੱਚਾ ਤੁਹਾਡਾ, ਕੋਈ ਗੁਆਂਢ ਦਾ ਬੱਚਾ, ਕੋਈ ਤੁਹਾਡਾ ਬੱਚਾ, ਸੰਗ ਸੰਗਾਈ ਦੀ ਕੋਈ ਲੋੜ ਨਹੀਂ ਹੈਗੀ। ਇਹ ਤਾਂ ਇੱਕ ਬੁਰੀ ਆਦਤ ਸੀ ਜਿਹੜੀ ਆਈ ਅਤੇ ਇੱਕ ਮਤਲਬ ਇੱਕ ਤਰ੍ਹਾਂ ਦਾ ਸਾਡਾ ਕੋਈ ਸ਼ਰਾਪ ਸੀ ਜਿਹੜਾ ਇਹ ਆਇਆ, ਅਤੇ ਇਹਦੇ 'ਤੇ ਨਿਜਾਤ ਪਾਉਣ ਲਈ ਆਪਾਂ ਨੂੰ ਬਹੁਤ ਜ਼ਰੂਰੀ ਆ ਵੀ ਸੰਗ ਸੰਗਾਈ ਤੋਂ ਉੱਪਰ ਉੱਠ ਕੇ ਰੌਲਾ ਪਾਈਏ ਚੜ੍ਹ ਕੇ ਵੀ ਅਸੀਂ ਦੁਖੀ ਹਾਂ, ਅਤੇ ਜਦੋਂ ਆਪਾਂ ਨੂੰ ਰੌਲਾ ਪਾਵਾਂਗੇ ਤਾਂ ਸਾਡੀ ਮਦਦ ਕਰਨ ਵਾਲੇ ਕੋਈ ਨਾ ਕੋਈ ਸਾਡੇ ਕੋਲ ਪਹੁੰਚ ਹੀ ਜਾਊਗਾ।
The unmute ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਤਜਿੰਦਰ ਚੰਦੀ। ਇਸ ਵਕਤ ਚੀਮਾ ਮੈਡੀਕਲ ਕੰਪਲੈਕਸ ਦੇ ਵਿੱਚ ਮੌਜੂਦ ਹਾਂ, ਜਿੱਥੇ ਮੁਫਤ ਨਸ਼ਾ ਮੁਕਤੀ ਅਤੇ ਮਾਨਸਿਕ ਰੋਗਾਂ ਦਾ ਕੈਂਪ ਹੈ ਜਿਹੜਾ ਲਾਇਆ ਗਿਆ ਹੈ। ਮੋਹਾਲੀ ਤੋਂ ਵਿਧਾਇਕ ਕੁਲਵੰਤ ਸਿੰਘ ਵਿਸ਼ੇਸ਼ ਤੌਰ ਤੇ ਪਹੁੰਚੇ ਨੇ, ਉਹਨਾਂ ਨੇ ਉਦਘਾਟਨ ਕੀਤਾ ਤੇ ਨਾਲ ਹੀ ਕੈਂਪ ਦਾ ਨਿਰੀਖਣ ਕੀਤਾ ਹੈ। ਤਾਂ ਸੁਨੀਲ ਅਗਰਵਾਲ, ਜੋ ਕਿ ਡਾਇਰੈਕਟਰ ਨੇ ਚੀਮਾ ਮੈਡੀਕਲ ਕੰਪਲੈਕਸ ਦੇ, ਸਾਡੇ ਨਾਲ ਮੌਜੂਦ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਜੋ ਵੀ ਨੌਜਵਾਨ ਨਸ਼ੇ ਦੇ ਆਦੀ ਨੇ, ਉਹ ਇਸ ਦਲਦਲ ਦੇ ਵਿੱਚੋਂ ਕਿੱਦਾਂ ਬਾਹਰ ਆ ਸਕਦੇ ਆ ਤੇ ਜਿਹੜੇ ਕੈਂਪ ਲਾਏ ਜਾਂਦੇ ਆ, ਇਹ ਕੈਂਪਾਂ ਦਾ ਉਹਨਾਂ ਨੂੰ ਕਿੰਨਾ ਕੁ ਲਾਹਾ ਮਿਲਦਾ ਹੈਗਾ। ਹਾਂ ਸਰ, ਸਵਾਗਤ ਹੈ ਤੁਹਾਡਾ ਜੀ।
ਸਰ, ਅਸੀਂ ਇਹ ਕੈਂਪ ਲਾ ਰਹੇ ਹਾਂ। ਕੈਂਪਾਂ ਦੇ ਵਾਸਤੇ ਇੱਕ ਸੋਚ ਇੱਕੋ ਹੀ ਹੈ ਕਿ ਅਸੀਂ ਇਹਨਾਂ ਨੂੰ ਨਸ਼ਾ ਮੁਕਤੀ ਦੇ ਵਿੱਚ ਜੋ ਸਰਕਾਰ ਦੀ ਇੱਕ ਮੁਹਿੰਮ ਚੱਲੀ ਹੋਈ ਹੈ, ਉਹਦੇ 'ਚ ਹੈਲਪ ਕਰ ਸਕੀਏ।
ਤੇ ਸਰ, ਜਿਵੇਂ ਕੋਈ ਨਸ਼ੇ ਦਾ ਆਦੀ ਵਿਅਕਤੀ ਤੁਹਾਡੇ ਕੋਲ ਆਉਂਦਾ ਹੈ, ਉਹਨੂੰ ਕਿੱਦਾਂ ਮਤਲਬ ਉਸ ਦੇ ਵਿੱਚੋਂ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ? ਜਿਵੇਂ ਆਪਾਂ ਗੱਲ ਕਰੀਏ ਮਾਨਸਿਕ ਰੋਗ ਦੇ ਨਾਲ ਉਹ ਵਿਅਕਤੀ ਜੁੜਿਆ ਹੁੰਦਾ, ਤਾਂ ਉਹਨੂੰ ਕਿੰਨਾ ਟਾਈਮ ਲੱਗਦਾ ਵੀ ਜਦੋਂ ਉਹ ਉਸ ਪੋਜੀਸ਼ਨ ਤੋਂ ਬਾਹਰ ਆ ਜਾਂਦਾ ਹੈ?
ਸਰ, ਅਸੀਂ ਕੋਸ਼ਿਸ਼ ਕਰਦੇ ਹਾਂ 15 ਕੁ ਦਿਨ ਦਾ ਪੈਕੇਜ ਦੇ ਵਿੱਚ ਉਹਨੂੰ ਇੱਥੇ ਰੱਖੀਏ ਤਾਂ ਉਹ ਨਾ ਕੋਈ ਨਸ਼ਾ ਲੈ ਪਾਵੇ। ਅਸੀਂ ਉਹਨਾਂ ਨਾਲ ਮੈਡੀਸਨ ਨਾਲ ਟ੍ਰੀਟਮੈਂਟ ਕਰਦੇ ਹਾਂ, ਮਾਨਸਿਕ ਰੋਗ ਨੂੰ ਇੰਪਰੂਵ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤੇ ਉਹਦੇ 'ਚੋਂ ਜੋ ਅੱਜ ਤੱਕ ਦਾ ਤਜਰਬਾ ਹੈ, 70% ਲੋਕੀ ਤਾਂ 15 ਦਿਨ ਦੇ ਐਡਮਿਸ਼ਨ ਤੋਂ ਬਾਅਦ ਨਿਕਲ ਆਉਂਦੇ ਨੇ। ਜੇ ਫੇਰ ਵੀ ਲੋੜ ਹੋਵੇ ਤਾਂ ਹੋ ਸਕਦਾ ਹੁਣ ਪੀਰੀਅਡ ਨੂੰ ਐਕਸਟੈਂਡ ਕਰਨਾ ਪਏ, ਪਰ 90% ਵੀ ਆਰ ਕੌਨਫੀਡੈਂਟ ਕਿ ਅਸੀਂ ਉਹ ਮੁਹਿੰਮ ਤੋਂ ਬਾਹਰ ਕੱਢ ਲਾਂਗੇ ਪੇਸ਼ੈਂਟ ਨੂੰ।
ਠੀਕ ਹੈ। ਸਰਕਾਰ ਵੱਲੋਂ ਵੱਡੇ ਪੱਧਰ ਤੇ ਇੱਕ ਮੁਹਿੰਮ ਚਲਾਈ ਗਈ ਯੁੱਧ ਨਸ਼ਿਆਂ ਵਿਰੁੱਧ, ਨਸ਼ਾ ਤਸਕਰਾਂ ਦੇ ਉੱਤੇ ਵੀ ਕਾਰਵਾਈ ਹੋਈ ਹੈ। ਜਿਹੜੇ ਨਸ਼ਾ ਕਰਨ ਦੇ ਆਦੀ ਨੇ, ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰਾਂ ਦੇ ਵਿੱਚ ਦਾਖਲ ਕਰਵਾਇਆ ਜਾਂਦਾ। ਤਾਂ ਸਰਕਾਰ ਦੀ ਇਸ ਮੁਹਿੰਮ ਦੇ ਨਾਲ ਤੁਸੀਂ ਕਿਵੇਂ ਜੁੜੇ ਹੋ ਤੇ ਕਿਵੇਂ ਉਹਦਾ ਸਾਥ ਦੇ ਰਹੇ ਹੋ ਤੇ ਅੱਗੇ ਆਉਣ ਵਾਲੇ ਸਮੇਂ 'ਚ ਕੀ ਪਲੈਨਿੰਗ ਹੈਗੀ ਜੀ?
ਸਰ, ਅਸੀਂ ਪੂਰੇ ਜ਼ੋਰ ਦੇ ਉੱਪਰ ਡੀ ਐਡਿਕਸ਼ਨ ਸੈਂਟਰ ਤੇ ਕੰਮ ਕਰ ਰਹੇ ਹਾਂ। ਜਦੋਂ ਦੀ ਸਰਕਾਰ ਨੇ ਮੁਹਿੰਮ ਚਲਾਈ ਹੈ, ਪਹਿਲਾਂ ਸਾਡੇ ਕੋਲ 5 ਬੈੱਡ ਸੀ, ਹੁਣ ਅਸੀਂ 15 ਬੈੱਡ ਲਈ ਪਰਮਿਸ਼ਨ ਸਰਕਾਰ ਤੋਂ ਮੰਗੀ ਹੈ, ਕਿਉਂਕਿ ਇਹਦੀ ਲੋੜ ਬਹੁਤ ਹੈ। ਸਾਡੇ ਕੋਲ ਚਾਹੇ 60 ਬੈੱਡ ਆ ਇਸ ਵੇਲੇ, ਪਰ ਫਿਰ ਵੀ ਅਸੀਂ ਉਧਰ 15 ਬੈੱਡ ਡੀ ਐਡਿਕਸ਼ਨ ਨੂੰ ਮਾਰਕ ਕਰ ਛੱਡੇ ਨੇ, ਕਿਉਂਕਿ ਇਹਦੀ ਬਹੁਤ ਜ਼ਿਆਦਾ ਲੋੜ ਹੈ ਤੇ ਉਹਨਾਂ ਪੇਸ਼ੈਂਟ ਸਾਡੇ ਕੋਲ ਆ ਰਹੇ ਨੇ। ਅਸੀਂ ਉਹਨਾਂ ਨੂੰ ਸੁਧਾਰ ਦੇ ਵਾਸਤੇ ਸਰਕਾਰ ਦੀ ਮੁਹਿੰਮ ਨਾਲ ਜੁੜ ਕੇ ਜ਼ਿਆਦਾ ਤੋਂ ਜ਼ਿਆਦਾ ਫੈਸਿਲਿਟੀ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਚੰਗੀਆਂ ਤੇ ਵਧੀਆ ਸੇਵਾਵਾਂ ਸਸਤੇ ਦਾਮਾਂ ਤੇ ਦਿੱਤੀਆਂ ਜਾਣ, ਉਹੀ ਇੱਕ ਸੈਟਿਸਫੈਕਸ਼ਨ ਹੈ ਹਸਪਤਾਲ ਦੀ।
ਸਰ, ਬਹੁਤੇ ਜਿਹੜੇ ਵਿਅਕਤੀ ਹੁੰਦੇ ਆ ਨਸ਼ੇ ਦੇ ਆਦੀ, ਉਹਨਾਂ ਦੇ ਵਿੱਚ ਵਹਿਮ ਹੁੰਦਾ ਮਨ ਦੇ ਵਿੱਚ ਵੀ ਮੈਂ ਹਸਪਤਾਲ ਜੇ ਜਾਊਂਗਾ ਮੇਰਾ ਪਤਾ ਲੱਗ ਜੂ, ਤੇ ਜੇ ਉਹ ਛੱਡਣ ਦੀ ਕੋਸ਼ਿਸ਼ ਵੀ ਕਰਦੇ ਆ ਨਸ਼ਾ, ਤਾਂ ਉਹਨਾਂ ਨੂੰ ਐਂ ਲੱਗਦਾ ਵੀ ਜੇ ਅਸੀਂ ਨਸ਼ਾ ਛੱਡਤਾ ਤਾਂ ਸਾਡਾ ਸਰੀਰ ਕਿਤੇ ਢਿੱਲਾ ਨਾ ਪੈ ਜੇ, ਅਸੀਂ ਬੈੱਡ ਤੇ ਨਾ ਪੈ ਜਾਈਏ, ਵੀ ਅਸੀਂ ਸਾਰੀ ਉਮਰ ਦੇ ਕਿਤੇ ਮਰੀਜ਼ ਨਾ ਬਣ ਜਾਈਏ। ਤੇ ਉਹਨਾਂ ਨੂੰ ਕਿੱਦਾਂ ਮਤਲਬ ਕੰਸਲਟੇਟ ਕਰਦੇ ਹੋ ਤੁਸੀਂ, ਕੀ ਜਾਣਕਾਰੀ ਉਹਨਾਂ ਨੂੰ ਦਿੰਦੇ ਹੋ ਜਦੋਂ ਤੁਹਾਡੇ ਕੋਲ ਕੈਂਪ ਦੇ ਵਿੱਚ ਉਹ ਮਰੀਜ਼ ਆਉਂਦੇ ਆ?
ਸਰ, ਉਹਨਾਂ ਵਾਸਤੇ ਅਸੀਂ ਸੈਪਰੇਟ ਇੱਕ ਵਾਰਡ ਬਣਾਈ ਹੈ, ਡੀ ਐਡਿਕਸ਼ਨ ਵਾਰਡ। ਕਿਸੇ ਨੂੰ ਕਿਸੇ ਦਾ ਪਤਾ ਨਹੀਂ ਲੱਗਦਾ। ਉਹਦੇ ਪ੍ਰਾਈਵੇਟ ਰੂਮ ਰੱਖੇ ਹੋਏ ਨੇ ਤੇ ਉਹ ਕਾਉਂਸਲਿੰਗ ਹੀ ਕਰਨੀ ਪੈਂਦੀ ਹੈ ਕਿ ਭਾਈ ਕਿਸੇ ਨੂੰ ਨਹੀਂ ਪਤਾ ਲੱਗਣਾ ਕਿ ਇੱਥੇ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਤੁਹਾਡੇ ਬਾਰੇ ਕਿਸੇ ਨੂੰ ਪਤਾ ਲੱਗੇਗਾ, ਨਹੀਂ ਲੱਗੇਗਾ।
ਤੇ ਉਹ ਜੇ ਉਹ ਕਨਵਿੰਸ ਹੋ ਜਾਂਦੇ ਆ ਮਾਨਸਿਕਤਾ ਵਾਸਤੇ, ਉਹਨਾਂ ਦੇ ਘਰ ਵਾਲੇ, ਅਟੈਂਡੈਂਟ, ਸਾਰਿਆਂ ਨੂੰ ਸਮਝ ਆਉਂਦੀ ਹੈ, ਫਿਰ ਉਹ ਆਪਣੇ ਬੱਚੇ ਨੂੰ ਐਡਮਿਟ ਕਰਵਾਉਂਦੇ ਨੇ ਤੇ ਉਹਦੇ ਪੂਰੀ ਦੀ ਪੂਰੀ ਕੌਨਫੀਡੈਂਸ਼ੀਅਲ ਰੱਖੀ ਜਾਂਦੀ ਹੈ ਉਹਦੀ ਐਡਮਿਸ਼ਨ ਆਪਣੇ ਬੱਚੇ ਨੂੰ, ਤਾਂ ਕਿਸੇ ਨੂੰ ਪਤਾ ਨਹੀਂ ਲੱਗਦਾ ਇੱਕ ਦੂਜੇ ਬਾਰੇ।
ਠੀਕ ਹੈ। ਤਾਂ ਸਾਡੇ ਨਾਲ ਗੌਰਵ ਅਗਰਵਾਲ ਜੀ ਵੀ ਮੌਜੂਦ ਨੇ, ਡਾਇਰੈਕਟਰ ਨੇ ਚੀਮਾ ਮੈਡੀਕਲ ਕੰਪਲੈਕਸ ਦੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂ ਸਰ, ਕੀ ਕਹਿਣਾ ਚਾਹੋਗੇ, ਜਿਵੇਂ ਨਸ਼ਿਆਂ ਨੂੰ ਲੈ ਕੇ ਸਰਕਾਰ ਵੱਡੇ ਪੱਧਰ ਤੇ ਕਦਮ ਉਠਾ ਰਹੀ ਆ, ਤਾਂ ਹੁਣ ਚੀਮਾ ਮੈਡੀਕਲ ਕੰਪਲੈਕਸ ਦਾ ਕੀ ਰੋਲ ਰਹੂਗਾ? ਕਿਉਂਕਿ ਜਿਹੜੇ ਨੌਜਵਾਨ ਨਸ਼ਿਆਂ ਦੀ ਦਲਦਲ ਦੇ ਵਿੱਚ ਫਸ ਗਏ, ਉਹਨਾਂ ਨੂੰ ਕਿਵੇਂ ਬਾਹਰ ਕੱਢਣ ਦਾ ਯਤਨ ਕਰੋਗੇ?
ਸਰ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਅਸੀਂ punjab ਸਰਕਾਰ ਤੋਂ ਅਪਰੂਵਡ ਡੀ ਐਡਿਕਸ਼ਨ ਸੈਂਟਰ ਹੈਗੇ ਹਾਂ ਤੇ ਇੱਥੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਜਿੰਨੇ ਵੀ ਸਾਡੇ ਕੋਲ ਆਉਂਦੇ ਹੈਗੇ ਪੇਸ਼ੈਂਟ ਤੇ ਪਹਿਲਾਂ ਉਹਨਾਂ ਦੀ ਕਾਉਂਸਲਿੰਗ ਵੀ ਕੀਤੀ ਜਾਂਦੀ ਹੈ ਕਿ ਉਹਨਾਂ ਨੂੰ ਸਮਝਾਇਆ ਜਾਂਦਾ ਹੈ ਕਿ ਇਹ ਚੀਜ਼ ਤੁਹਾਡੇ ਵਾਸਤੇ ਨਹੀਂ ਠੀਕ ਹੈ ਤੇ ਇਸ ਤੋਂ ਤੁਸੀਂ ਕਿਵੇਂ ਮੁਕਤੀ ਪਾ ਸਕਦੇ ਹੋ। ਤੇ ਉਸ ਤੋਂ ਬਾਅਦ ਉਹਨਾਂ ਨੂੰ ਦੱਸਿਆ ਜਾਂਦਾ ਕਿ ਤੁਸੀਂ ਇੱਥੇ ਐਡਮਿਟ ਹੋ ਸਕਦੇ ਹੋ, 15 ਕੁ ਦਿਨ ਇੱਥੇ ਲਗਾ ਸਕਦੇ ਹੋ। ਜੇ ਕੋਈ ਨਹੀਂ ਲਗਾਉਣਾ ਚਾਹੁੰਦਾ ਤਾਂ ਉਹਨੂੰ ਵੀ ਅਸੀਂ ਕੋਸ਼ਿਸ਼ ਇਹ ਨਹੀਂ ਹੁੰਦਾ ਕਿ ਉਹਨੂੰ ਵੀ ਠੀਕ ਨਹੀਂ ਕਰਨਾ, because ਸਾਡਾ ਮੇਨ ਮਕਸਦ ਇਹੀ ਹੈ ਕਿ ਹਰ ਇੱਕ ਬੰਦਾ ਜੋ ਜੋ ਵੀ ਇੱਥੇ ਆ ਰਿਹਾ ਇਸ ਕੰਮ ਪਿੱਛੇ, ਉਹਨੂੰ ਨਸ਼ਾ ਮੁਕਤ ਕੀਤਾ ਜਾਏ, ਤਾਂ ਕਿ ਇੱਕ ਨਸ਼ਾ ਮੁਕਤ punjab ਦਾ ਜਿਹੜਾ ਸੁਪਨਾ ਸਰਕਾਰ ਨੇ ਦੇਖਿਆ ਤੇ ਅਸੀਂ ਵਿੱਚ ਉਹਦੇ ਵਿੱਚ ਆਪਣਾ ਰੋਲ ਨਿਭਾ ਪਾਈਏ ਇੱਕ ਹਸਪੀਟਲ ਦੇ ਤਹਿਤ ਤੋਂ। ਤੇ ਕੋਸ਼ਿਸ਼ ਇਹੀ ਹੈ ਕਿ ਕਾਉਂਸਲਿੰਗ ਦੇ ਰਾਹੀਂ, ਐਡਮਿਸ਼ਨ ਦੇ ਰਾਹੀਂ, ਮੈਡੀਕੇਸ਼ਨ ਦੇ ਰਾਹੀਂ, ਜਿਸ ਵੀ ਤਰੀਕੇ ਨਾਲ ਪੋਸੀਬਲ ਹੈ, ਇਸ ਨੂੰ ਨਸ਼ਾ ਮੁਕਤ punjab ਨੂੰ ਅਸੀਂ ਸੁਪਨਾ ਪੂਰਾ ਕਰਨਾ ਹੈ ਸਰਕਾਰ ਦਾ ਤੇ ਨਾਲ ਆਪਣਾ ਸਭ ਦਾ ਵੀ।
ਠੀਕ ਹੈ। ਜੇ ਆਪਾਂ ਗੱਲ ਕਰੀਏ ਗੌਰਵ ਜੀ, ਜਿਹੜੇ ਨੌਜਵਾਨਾਂ ਨੂੰ ਦਵਾਈ ਦਿੱਤੀ ਜਾਂਦੀ ਆ, ਜਿਵੇਂ ਕੋਈ ਵੀ ਟੈਬਲੇਟ ਹੁੰਦੀ ਹੈ, ਕਈ ਨੌਜਵਾਨ ਉਹ ਟੈਬਲੇਟ ਲੈਂਦੇ ਨੇ, ਗੋਲੀ ਜਿਹਨੂੰ ਆਪਾਂ ਜੀਭ ਦੇ ਥੱਲੇ ਰੱਖਣ ਵਾਲੀ ਗੋਲੀ ਕਹਿ ਦਿੰਦੇ ਆ, ਕਈ ਉਹਦੇ ਆਦੀ ਹੋ ਜਾਂਦੇ ਨੇ। ਉਹਨਾਂ ਨੂੰ ਸਰ ਕਿੱਦਾਂ ਤੁਸੀਂ ਫਿਰ ਟਰੀਟ ਕਰਦੇ ਹੋ, ਕਿਵੇਂ ਸਮਝਾਉਂਦੇ ਹੋ ਵੀ ਕਿਵੇਂ ਉਹ ਗੋਲੀ ਠੀਕ ਹੈ, ਨਸ਼ਾ ਛੱਡਣ ਦੀਆਂ ਗੋਲੀਆਂ ਹੈਗੀਆਂ ਨੇ, ਸਰਕਾਰ ਵੀ ਭੇਜਦੀ ਹੈਗੀ ਤੇ ਤੁਸੀਂ ਵੀ ਆਪਣੇ ਵੱਲੋਂ ਦਵਾਈਆਂ ਦਿੰਦੇ ਹੈਗੇ, ਤੇ ਉਹ ਨੌਜਵਾਨ ਉਹ ਗੋਲੀਆਂ ਦੇ ਉੱਤੇ ਕਈ ਆਦੀ ਹੁੰਦੇ ਦੇਖੇ ਗਏ ਆ, ਜਿਹੜੇ ਪ੍ਰਾਈਵੇਟ ਹੋਰ ਹਸਪਤਾਲ ਹੈਗੇ ਉਹਨਾਂ ਦੇ ਬਾਹਰ ਲਾਈਨਾਂ ਲੱਗ ਗਈਆਂ, ਤੇ ਉਹਨਾਂ ਨੂੰ ਕੀ ਮੈਸੇਜ ਹੈ ਤੁਹਾਡਾ ਵੀ ਕਿਵੇਂ ਉਹ ਉਤੋਂ ਬਾਹਰ ਆ ਸਕਦੇ ਆ?
ਸਰ ਦੇਖੋ, ਜੇ ਇੱਕ ਵਾਰ ਨਸ਼ਾ ਮੁਕਤੀ ਦੇ ਪੇਸ਼ੈਂਟ ਨਸ਼ਾ ਮੁਕਤ ਹੋ ਜਾਂਦੇ ਆ ਤਾਂ ਉਸ ਤੋਂ ਬਾਅਦ ਉਹੀ ਹੈ ਕਿ ਟਾਈਮ ਟੂ ਟਾਈਮ ਕਾਉਂਸਲਿੰਗ ਹੀ ਇੱਕ ਤਰੀਕਾ ਹੈ ਉਹਨਾਂ ਨੂੰ ਇਸ ਚੀਜ਼ ਤੋਂ ਬਚਾਉਣ ਦਾ। ਤੇ ਨਾਲੇ ਜਿੰਨੇ ਵੀ ਮੈਡੀਸਿਨਸ ਮਿਲਦੀਆਂ ਹੈ ਤੇ ਸਰਕਾਰ ਨੇ ਕਾਫੀ ਸਾਰੇ ਨਿਯਮ ਬਣਾਏ ਕਿ ਪ੍ਰਿਸਕ੍ਰਿਪਸ਼ਨ ਤੋਂ ਬਿਨਾਂ ਇਹ ਮੈਡੀਸਿਨ ਨਹੀਂ ਮਿਲ ਸਕਦੀ। ਪ੍ਰਿਸਕ੍ਰਿਪਸ਼ਨ ਇੱਕ ਡੇਟ ਟਾਈਮ ਤੇ ਫਿਕਸ ਹੁੰਦੀ ਹੈ ਕਿ ਇਸ ਤਰੀਕੇ ਤੱਕ ਹੀ ਤੁਸੀਂ ਮੈਡੀਸਿਨ ਲੈ ਸਕਦੇ ਹੋ। ਉਸ ਤੋਂ ਬਾਅਦ ਜੇ ਉਹ ਗਲਤ ਤਰੀਕੇ ਨਾਲ ਮੈਡੀਸਿਨ ਲੈਂਦੇ ਆ ਤਾਂ ਉਸ ਦੇ ਵਿੱਚ ਸਾਨੂੰ ਵੀ ਰੋਲ ਪਲੇ ਕਰਨਾ ਪਏਗਾ ਤੇ ਸਰਕਾਰ ਨੂੰ ਵੀ, ਤਾਂ ਕਿ ਜਲਦੀ ਤੋਂ ਜਲਦੀ ਇਹ ਮੈਡੀਸਿਨ ਅਵੇਲੇਬਲ ਨਾ ਹੋਵੇ ਤੇ ਜੇ ਮੈਡੀਸਿਨ ਮਿਲੇ ਵੀ ਤਾਂ ਸਿਰਫ ਨਸ਼ਾ ਮੁਕਤੀ ਕੇਂਦਰ ਤੋਂ ਹੀ ਇਹ ਮੈਡੀਸਿਨ ਉਪਲਬਧ ਹੋਵੇ।
ਠੀਕ ਹੈ। ਸੋ ਸਰ, ਜੋ ਅੱਜ ਕੈਂਪ ਲਾਇਆ ਗਿਆ ਹੈ, ਜੋ ਅੱਜ ਕੈਂਪ ਲਾਇਆ ਗਿਆ ਹੈ, ਬਿਲਕੁਲ ਮੁਫਤ ਸੀ, ਕਿਸੇ ਤੋਂ ਕੋਈ ਚਾਰਜ ਵਗੈਰਾ ਕੀਤਾ ਗਿਆ ਜਾਂ ਨਹੀਂ?
ਨਹੀਂ ਸਰ, ਅੱਜ ਦੀ ਜਿਹੜੀ ਕੈਂਪ ਹੈ OPD ਤੇ ਬਿਲਕੁਲ ਮੁਫਤ ਹੈ ਤੇ ਕੋਈ ਵੀ ਆ ਕੇ ਆਪਣੇ ਆਪ ਨੂੰ ਦਿਖਾ ਸਕਦਾ ਹੈ। ਤੇ ਬੇਸਿਕਲੀ ਅਸੀਂ ਰੱਖਿਆ ਵੀ ਐਸੇ ਕਰਕੇ ਹੈ ਕਿ ਚਲੋ ਕਿ ਲੋਕ ਅੱਗੇ ਆ ਕੇ ਆਪਣੇ ਆਪ ਨੂੰ ਦਿਖਾਣ, ਤੇ ਇੱਕ ਸੰਡੇ ਦਾ ਦਿਨ ਰੱਖਿਆ ਕਿ ਕੋਈ ਵੀ ਆ ਸਕਦਾ ਹੈ, ਕੋਈ ਕਿਸੇ ਨੂੰ ਕੰਮ ਨਹੀਂ ਹੁੰਦਾ, ਸੰਡੇ ਛੁੱਟੀ ਦਾ ਦਿਨ ਹੁੰਦਾ ਤੇ ਆ ਕੇ ਆਪਣੇ ਆਪ ਨੂੰ ਦਿਖਾ ਸਕਦੇ ਆ ਇੱਥੇ ਸਰ।
ਸਰ, ਆਖਰੀ ਸਵਾਲ ਤੁਹਾਡੇ ਤੋਂ ਲਵਾਂਗੇ, ਜਿਹੜੇ ਤੁਹਾਡੇ ਕੋਲ ਪੇਸ਼ੈਂਟ ਆਉਂਦੇ ਨੇ ਜਾਂ ਹੋਰ ਆਉਣਾ ਚਾਹੁੰਦੇ ਨੇ, ਉਹਨਾਂ ਨੂੰ ਕੀ ਮੈਸੇਜ ਆ, ਕਿੱਦਾਂ ਤੁਹਾਡੇ ਤੱਕ ਪਹੁੰਚ ਕਰਨਗੇ ਉਹ? ਜੇ ਉਰੇ ਆਉਂਦੇ ਨੇ ਸਰ, ਉਹਨਾਂ ਨੂੰ ਕਿੰਨੇ ਟਾਈਮ ਦੇ ਵਿੱਚ ਤੁਸੀਂ ਠੀਕ ਕਰਨ ਦਾ ਵਾਅਦਾ ਕਰਦੇ ਹੋ ਜਾਂ ਫਿਰ ਉਹਨਾਂ ਨੂੰ ਕੋਈ ਮੈਸੇਜ ਦਿੰਦੇ ਹੋ?
ਨਹੀਂ ਸਰ, ਦੇਖੋ, ਇਹ ਠੀਕ ਕਰਨ ਦਾ ਵਾਅਦਾ ਤਾਂ ਨਹੀਂ ਕਰ ਸਕਦੇ, ਪੇਸ਼ੈਂਟ ਟੂ ਪੇਸ਼ੈਂਟ ਵੇਰੀ ਕਰਦਾ ਉਹ ਕਿੰਨੀ ਦੇਰ ਤੋਂ ਕਿੰਨਾ ਕੁ ਆਦੀ ਹੈ, ਪਰ ਉਹ ਹਫਤੇ ਤੋਂ ਲੈ ਕੇ ਮਹੀਨੇ ਦੇ ਵਿੱਚ ਵੀ ਸਾਡੀ ਕੋਸ਼ਿਸ਼ ਹੈ ਕਿ ਮਿਨੀਮਮ ਹਫਤੇ ਦੀ ਐਡਮਿਸ਼ਨ ਕਰੀਏ, ਨਹੀਂ ਤਾਂ ਹਫਤੇ ਤੋਂ ਲੈ ਕੇ ਇੱਕ ਮਹੀਨੇ ਦੇ ਵਿੱਚ ਵੀ ਸਾਨੂੰ ਪੂਰੀ ਉਮੀਦ ਹੈ ਕਿ ਅਸੀਂ ਉਹਦਾ ਨਸ਼ਾ ਛੁਡਾ ਪਾਵਾਂਗੇ।
ਠੀਕ ਹੈ। ਤੇ ਜਿਹੜੇ ਸਰ ਵਿਅਕਤੀਆਂ ਦੇ ਵਿੱਚ ਵਹਿਮ ਹੁੰਦਾ ਥੋੜ੍ਹਾ ਜਿਹਾ ਵੀ ਮੈਂ ਨਹੀਂ ਹੋਣਾ ਮੈਂ ਠੀਕ, ਉਹਦਾ ਕੌਨਫੀਡੈਂਸ ਇੰਨਾ ਲੋ ਹੋਇਆ ਹੁੰਦਾ ਵੀ ਉਹਨੂੰ ਲੱਗਦਾ ਵੀ ਮੈਂ ਤਾਂ ਨਸ਼ਾ ਕਰੀ ਜਾਊਂਗਾ ਤਾਂ ਹੀ ਬਚੂੰਗਾ, ਜੇ ਉਹ ਤੁਹਾਡੇ ਕੋਲ ਆਉਂਦਾ ਤਾਂ ਕਿਵੇਂ ਫੀਲ ਕਰਾਉਂਗੇ ਉਹਨੂੰ ਵੀ ਕਿੱਦਾਂ ਵਿਸ਼ਵਾਸ 'ਚ ਫਿਰ ਉਹ ਪੇਸ਼ੈਂਟ ਨੂੰ ਤੁਹਾਡੇ ਵੱਲੋਂ ਲਿਆ ਜਾਂਦਾ?
ਸਰ, ਸਾਡੇ ਕੋਲ ਕਾਉਂਸਲਰਸ ਹੈਗੇ ਆ ਜੀ, ਉਹ ਬੇਸਿਕਲੀ ਤਾਂ ਬ੍ਰੇਨ ਵਾਸ਼ ਹੀ ਹੈ, ਸਾਈਕੋਲੋਜੀ ਉਹਨਾਂ ਦੀ ਚੇਂਜ ਕਰਨੀ ਪੈਣੀ ਹੈ। ਉਹਦੀ ਵਾਰ-ਵਾਰ ਕੋਚਿੰਗ ਕਰਕੇ ਸਾਈਕੋਲੋਜਿਸਟ ਅਸੀਂ ਰੱਖੇ ਹੋਏ ਆ ਨਾਲ, ਉਹ ਪੇਸ਼ੈਂਟ ਨੂੰ ਸਮਝਾਉਂਦੇ ਆ। ਜੇ ਦੋ ਚਾਰ ਕਾਉਂਸਲਰਾਂ ਤੋਂ ਬਾਅਦ ਪੇਸ਼ੈਂਟ ਨੂੰ ਸਮਝ ਆ ਜਾਂਦੀ ਹੈ, ਤਾਂ ਉਹ ਸਮਝਾਉਣ ਦੇ ਵਿੱਚ ਹੀ ਸਾਰਾ ਮੁੱਦਾ ਹੈ ਕਿ ਕਿੰਨੀ ਦੇਰ 'ਚ ਉਹਨੂੰ ਸਮਝ ਆਉਂਦੀ ਹੈ, ਕਿੰਨੀ ਦੇਰ 'ਚ ਨਹੀਂ ਆਉਂਦੀ। ਨਸ਼ਾ ਛੁਡਾਉਣਾ ਇੱਕ ਛੋਟਾ ਮੋਟਾ ਪ੍ਰੋਜੈਕਟ ਨਹੀਂ ਹੈ, ਪਰ ਫਿਰ ਵੀ ਅਸੀਂ ਕੌਨਫੀਡੈਂਟ ਹਾਂ ਕਿ ਸਾਡੀ ਸਾਈਕੋਲੋਜਿਸਟ ਦੀ ਟੀਮ ਅਤੇ ਸਾਡੇ ਡਾਕਟਰ ਕੰਪੀਟੈਂਟ ਐਨਫ ਕਿ ਅਸੀਂ ਉਹਨਾਂ ਦਾ ਨਸ਼ਾ ਛੁਡਾ ਪਾਵਾਂਗੇ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ।
Thank you.
ਸੋ ਇਹ ਸਨ ਸਾਡੇ ਨਾਲ ਸੁਨੀਲ ਅਗਰਵਾਲ ਤੇ ਗੌਰਵ ਅਗਰਵਾਲ, ਡਾਇਰੈਕਟਰ ਨੇ ਜੋ ਕਿ ਚੀਮਾ ਮੈਡੀਕਲ ਕੰਪਲੈਕਸ ਦੇ, ਜਿੱਥੇ ਅੱਜ ਮੁਫਤ ਨਸ਼ਾ ਮੁਕਤੀ ਅਤੇ ਮਾਨਸਿਕ ਰੋਗਾਂ ਦਾ ਕੈਂਪ ਲੱਗਿਆ। ਵਿਧਾਇਕ ਕੁਲਵੰਤ ਸਿੰਘ ਜੀ ਪਹੁੰਚੇ ਨੇ, ਕੈਂਪ ਦਾ ਨਿਰੀਖਣ ਕੀਤਾ। ਨਾਲ ਹੀ ਸਰ ਨੇ ਕਿਹਾ ਕਿ ਨੌਜਵਾਨ ਜਿਹੜਾ ਨਸ਼ਾ ਛੱਡਣਾ ਚਾਹੁੰਦੇ ਨੇ ਉਹ ਚੀਮਾ ਕੰਪਲੈਕਸ ਮੈਡੀਕਲ ਕੰਪਲੈਕਸ ਆ ਜਿਹੜਾ, ਉੱਥੇ ਪਹੁੰਚਣ ਤੇ ਬਹੁਤ ਚੰਗੇ ਤਰੀਕੇ ਦੇ ਨਾਲ ਉਹਨਾਂ ਨੌਜਵਾਨਾਂ ਦਾ ਇਲਾਜ ਕੀਤਾ ਜਾਂਦਾ, ਉਹਨਾਂ ਨੂੰ ਟਰੀਟ ਕੀਤਾ ਜਾਂਦਾ ਹੈ, ਕਿਉਂਕਿ ਯੁੱਧ ਨਸ਼ਿਆਂ ਵਿਰੁੱਧ, ਠੀਕ ਹੈ, ਸਰਕਾਰ ਵੱਲੋਂ ਮੁਹਿੰਮ ਚਲਾਈ ਗਈ ਹੈ ਤੇ ਹੁਣ ਚੀਮਾ ਮੈਡੀਕਲ ਕੰਪਲੈਕਸ ਵੀ ਆਪਣਾ ਬਣਦਾ ਯੋਗਦਾਨ ਹੈ ਜਿਹੜਾ ਇਸ ਮੁਹਿੰਮ ਦੇ ਵਿੱਚ ਪਾ ਰਿਹਾ ਹੈ, ਕਿਉਂਕਿ Punjab ਨੂੰ ਨਸ਼ਾ ਮੁਕਤ Punjab ਜੇਕਰ ਬਣਾਉਣਾ ਤਾਂ ਇਹੋ ਜਿਹੇ ਹਸਪਤਾਲਾਂ ਦਾ ਅੱਗੇ ਆਉਣਾ ਬਹੁਤ ਜ਼ਰੂਰੀ ਹੈ, ਜੋ ਕਿ ਸਮੇਂ-ਸਮੇਂ ਤੇ ਸਰਕਾਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਦੇ ਨਜ਼ਰ ਆ ਰਹੇ ਨੇ। ਹਾਂ ਡਾਕਟਰ ਸਾਹਿਬ, ਸਵਾਗਤ ਹੈ ਤੁਹਾਡਾ the unmute 'ਚ।
ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਡਾਕਟਰ ਮਨਤਾਜ ਢਿੱਲੋਂ ਹਾਂ, ਚੀਮਾ ਮੈਡੀਕਲ ਕੰਪਲੈਕਸ ਦੇ ਵਿੱਚ ਕੰਸਲਟੈਂਟ ਸਾਈਕੈਟਰਿਸਟ। ਸਾਡੇ ਇੱਥੇ ਹਸਪਤਾਲ ਦੇ ਵਿੱਚ ਸੁਨੀਲ ਅਗਰਵਾਲ ਜੀ ਜਿਹੜੇ ਸਾਡੇ ਡਾਇਰੈਕਟਰ ਨੇ, ਠੀਕ ਹੈ ਨਾ, ਉਹਨਾਂ ਦੀ ਅਗਵਾਈ ਦੇ ਵਿੱਚ ਇੱਕ ਕੈਂਪ ਚੱਲਦਾ ਪਿਆ ਹੈ ਸਾਡਾ ਮਾਨਸਿਕ ਰੋਗਾਂ ਦਾ। ਇੱਥੇ MLA ਸਾਹਿਬ ਕੁਲਵੰਤ ਸਿੰਘ ਜੀ ਮੋਹਾਲੀ ਦੇ, ਉਹਨਾਂ ਨੇ ਉਦਘਾਟਨ ਕੀਤਾ ਹੈ। ਸਾਡਾ ਅੱਜ ਦਾ ਮੇਨ ਵਿਸ਼ਾ ਜਿਹੜਾ ਕੈਂਪ ਲਾਉਣ ਦਾ ਸੀਗਾ, ਉਹ ਸੀਗਾ ਜਿਹੜੇ ਪੀੜਤ ਨੇ ਸਾਡੇ ਇੱਥੇ Punjab ਦੇ ਨੌਜਵਾਨ ਨਸ਼ਿਆਂ ਤੋਂ, ਸ਼ਰਾਬ ਪੀਣ ਤੋਂ, ਚਿੱਟਾ, ਅਫੀਮ, ਜਿਹੜੇ ਇੱਥੇ ਡਰੱਗਸ ਚੱਲਦੇ ਨੇ, ਉਹਨਾਂ ਮਰੀਜ਼ਾਂ ਨੂੰ ਜਾਗਰੂਕ ਕਰਨਾ ਕਿ ਇਹ ਸਿਰਫ ਇੱਕ ਸਿਰਫ ਆਹ ਨਸ਼ਾ ਹੀ ਨਹੀਂ, ਪਰ ਇੱਕ ਮਾਨਸਿਕ ਬਿਮਾਰੀ ਵੀ ਹੈਗੀ ਹੈ। ਇਹ ਮਰੀਜ਼ ਜਿਹੜੇ ਹੈਗੇ ਨੇ, ਉਹ ਸਾਰੀਆਂ ਬਿਮਾਰੀਆਂ ਜਿਵੇਂ ਕਿ ਹੋਰ ਮਾਨਸਿਕ ਬਿਮਾਰੀਆਂ, ਡਿਪਰੈਸ਼ਨ ਦੇ ਸ਼ਿਕਾਰ ਹੁੰਦੇ ਨੇ, ਬੇਚੈਨੀ, ਘਰੇਲੂ ਜਿਹੜੇ ਹੈਗੇ ਨੇ ਜਿਹੜੇ ਉਹਨਾਂ ਦੇ ਚੱਲਦੇ ਪਏ ਨੇ, ਉਹਨਾਂ ਨਾਲ ਪਰੇਸ਼ਾਨ ਹੁੰਦੇ ਨੇ, ਠੀਕ ਹੈ ਨਾ, ਨੀਂਦ ਨਾ ਆਉਣਾ, ਬੇਚੈਨੀ ਹੋਣਾ, ਉਹਨਾਂ ਕਰਕੇ ਜਾਂ ਜਿਹੜੇ ਫਾਈਨੈਂਸ਼ੀਅਲ ਲਾਸਿਸ ਨੇ ਇਹਨਾਂ ਮਰੀਜ਼ਾਂ ਦੇ ਜਿਹੜੇ ਹੁੰਦੇ, ਉਹਦੇ ਕਰਕੇ ਇਹ ਪੀੜਤ ਹੋ ਕੇ ਤੇ ਇਸ ਸ਼ਿਕੰਜੇ 'ਚ ਫਸ ਜਾਂਦੇ ਨੇ ਨਸ਼ਿਆਂ ਦੇ।
ਠੀਕ ਹੈ।
ਹਾਂਜੀ ਜੀ।
ਤੇ ਮੈਮ, ਜੇਕਰ ਗੱਲ ਕੀਤੀ ਜਾਵੇ, ਕੈਂਪ ਤੁਸੀਂ ਲਾਇਆ ਹੈਗਾ ਮੁਫਤ ਨਸ਼ਾ ਮੁਕਤੀ ਤੇ ਮਾਨਸਿਕ ਰੋਗਾਂ ਦਾ ਕੈਂਪ ਆ, ਕਈ ਨੌਜਵਾਨ ਜਿਵੇਂ ਕੈਂਪਾਂ ਦੇ ਵਿੱਚ ਆਉਣ ਤੋਂ ਗੁਰੇਜ਼ ਕਰਦੇ ਆ ਤੇ ਉਹਨਾਂ ਨੂੰ ਕੀ ਸੰਦੇਸ਼ ਤੁਸੀਂ ਦਿੰਦੇ ਹੋ? ਤੇ ਜੇਕਰ ਤੁਹਾਡੇ ਕੋਲ ਕੋਈ ਅਜਿਹਾ ਮਰੀਜ਼ ਆਉਂਦਾ ਹੈ ਜਿਹੜਾ ਕਿ ਨਸ਼ੇ ਦਾ ਆਦੀ ਹੋਵੇ ਤਾਂ ਉਹਨਾਂ ਨੂੰ ਕਿੱਦਾਂ ਗਾਈਡ ਕੀਤਾ ਜਾਂਦਾ ਜੀ?
ਹਾਂਜੀ ਜੀ, ਦੇਖੋ ਜੀ, ਹਰ ਬੰਦਾ ਆਪਣੀ ਦਿਲ ਦੀ ਗੱਲ ਜਿਹੜੀ ਹੈਗੀ ਸ਼ੇਅਰ ਨਹੀਂ ਕਰਨਾ ਚਾਹੁੰਦਾ, ਪਰ ਅਸੀਂ ਪੇਸ਼ੈਂਟਸ ਨੂੰ ਇਹੀ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਇਸ ਬਾਰੇ ਜਿੰਨਾ ਅਸੀਂ ਗੱਲ ਕਰਾਂਗੇ ਲੋਕਾਂ ਦੇ ਨਾਲ ਜਾਂ ਕਿਸੇ ਡਾਕਟਰ ਦੇ ਨਾਲ ਅਸੀਂ ਗੱਲ ਕਰੀਏ ਤੇ ਉਹਦਾ ਸੰਵਿਧਾਨ ਹੈਗਾ ਸਾਡੇ ਕੋਲ, ਅਸੀਂ ਪ੍ਰੋਪਰ ਟਰੀਟਮੈਂਟ ਦੇਵਾਂਗੇ, ਉਹਨਾਂ ਨੂੰ ਸਮਝਾਵਾਂਗੇ। ਇਹ ਸਿਰਫ ਇਹੀ ਨਹੀਂ ਕਿ ਇਸ ਚੀਜ਼ ਤੋਂ ਬਾਹਰ ਨਹੀਂ ਨਿਕਲਿਆ ਜਾ ਸਕਦਾ, ਕਿਉਂਕਿ ਲੋਕਾਂ ਨੂੰ ਇਹੀ ਲੱਗਦਾ ਕਿ ਇਸ ਪਰੇਸ਼ਾਨੀ 'ਚ ਫਸ ਚੁੱਕੇ ਨੇ ਤੇ ਬਾਹਰ ਨਿਕਲਣਾ ਬਹੁਤ ਮੁਸ਼ਕਿਲ ਹੈ। ਪਰ ਅਸੀਂ ਜੇ ਪ੍ਰੋਪਰ ਇਲਾਜ ਲਈਏ ਤੇ ਉਹਦੇ ਨਾਲ ਇਸ ਚੀਜ਼ ਦਾ ਪ੍ਰੋਪਰ ਟਰੀਟਮੈਂਟ ਦੇ ਨਾਲ ਇਹ ਠੀਕ ਹੋ ਸਕਦੇ ਨੇ ਕੁਝ ਚੀਜ਼ਾਂ। ਉਹਨਾਂ ਦੇ ਨਾਲ ਸਾਨੂੰ ਫੈਮਿਲੀ ਮੈਂਬਰ ਨੂੰ ਵੀ ਦੱਸਣਾ ਪੈਂਦਾ, ਉਹਨਾਂ ਦੇ ਪਰਿਵਾਰ ਨੂੰ ਵੀ ਪ੍ਰੋਪਰ ਸਮਝਾਉਣਾ ਪੈਂਦਾ ਕਿ ਇਹ ਇੱਕ ਸਿਰਫ ਸਿਰਫ ਨਸ਼ੇ ਹੀ ਦੀ ਬਿਮਾਰੀ ਨਹੀਂ, ਪਰ ਇੱਕ ਪਿੱਛੇ ਮਾਨਸਿਕ ਰੋਗ ਹੁੰਦਾ ਹੈ, ਉਹਦੇ ਕਰਕੇ ਹੀ ਪੇਸ਼ੈਂਟ ਹੈਗਾ ਬਾਰ-ਬਾਰ ਇਸ ਚੀਜ਼ ਵੱਲ ਜਾਂਦਾ ਹੈ ਤੇ ਇਸ ਚੀਜ਼ ਚੋਂ ਬਾਹਰ ਨਿਕਲਣ ਲਈ ਪ੍ਰੋਪਰ ਟਰੀਟਮੈਂਟ ਦਾ ਲੈਣਾ ਬਹੁਤ ਜ਼ਿਆਦਾ ਜ਼ਰੂਰੀ ਹੈ।
ਠੀਕ ਹੈ ਮੈਡਮ, ਜੋ ਵੀ ਨੌਜਵਾਨ ਨਸ਼ੇ ਦੇ ਵਿੱਚ ਅਡਿਕਟ ਨੇ, ਆਦੀ ਹੋ ਚੁੱਕੇ ਨੇ, ਤੇ ਉਹਨਾਂ ਨੂੰ ਕਿਹੜੇ-ਕਿਹੜੇ ਉਹਨਾਂ ਦੇ ਵਿੱਚ ਲੱਛਣ ਪਾਏ ਜਾਂਦੇ ਨੇ? ਜਿਵੇਂ ਤੁਸੀਂ ਮਾਨਸਿਕ ਰੋਗਾਂ ਦੀ ਗੱਲ ਕੀਤੀ ਆ, ਤਾਂ ਕਿਹੜੇ-ਕਿਹੜੇ ਉਹ ਮਾਨਸਿਕ ਰੋਗ ਨੇ ਜੋ ਨਸ਼ੇ ਦੇ ਆਦੀ ਜਿਹੜੇ ਵਿਅਕਤੀ ਨੇ ਉਹਨਾਂ 'ਚ ਪਾਏ ਜਾਂਦੇ ਨੇ?
ਦੇਖੋ ਜੀ, ਇਹਨਾਂ ਸਭ ਤੋਂ ਪਹਿਲਾਂ ਹੈਗਾ ਗੁੱਸਾ, ਚਿੜਚਿੜਾਪਨ ਹੋਣਾ, ਠੀਕ ਹੈ, ਕਲੇਸ਼ ਕਰਨਾ, ਬਾਰ-ਬਾਰ ਲੜਾਈਆਂ ਹੋਣੀਆਂ, ਘਰ ਦੇ ਵਿੱਚ ਲੜਾਈ ਹੋਣੀ, ਠੀਕ ਹੈ ਨਾ, ਕੰਮ ਤੇ ਨਾ ਜਾਣਾ, ਆਪਣੇ ਘਰ ਪਰਿਵਾਰ ਬਾਰੇ ਨਾ ਸੋਚ ਕੇ ਸਭ ਤੋਂ ਪਹਿਲਾਂ ਇਹ ਹੈਗਾ ਕਿ ਨਸ਼ੇ ਵੱਲ ਹੀ ਜਾਣਾ, ਨੀਂਦ ਨਾ ਆਉਣਾ, ਬੇਚੈਨੀ ਹੋਣਾ, ਘਬਰਾਹਟ ਹੋਣਾ, ਝਟਕੇ ਲੱਗਣੇ ਉਹਨਾਂ ਨੂੰ। ਤੇ ਇਹ ਸਭ ਚੀਜ਼ਾਂ ਕਰਕੇ, ਕਿਉਂਕਿ ਜਦੋਂ ਉਹਨਾਂ ਨੂੰ ਇੱਕ ਕਰੇਵਿੰਗ ਹੁੰਦੀ ਹੈ, ਤੋੜ ਲੱਗਦੀ ਹੈ, ਠੀਕ ਹੈ ਨਾ, ਉਦੋਂ ਵੀ ਕਾਫੀ ਲੱਛਣ ਪਾਏ ਜਾਂਦੇ ਨੇ, ਠੀਕ ਹੈ, ਜਿਵੇਂ ਗੁੱਸਾ, ਚਿੜਚਿੜਾਪਨ, ਬਹੁਤ ਜ਼ਿਆਦਾ ਚੀਜ਼ਾਂ ਉਠਾ ਉਠਾ ਕੇ ਸੁੱਟ ਦੇਣੀਆਂ। ਤੇ ਇਹ ਸਭ ਚੀਜ਼ਾਂ ਨੇ, ਸਿੰਪਟਮ ਹੈਗੇ ਨੇ ਜਿਨ੍ਹਾਂ ਤੋਂ ਅਸੀਂ ਆਰਾਮ ਨਾਲ ਆਇਡੈਂਟੀਫਾਈ ਕਰ ਸਕਦੇ ਹਾਂ ਕਿ ਹਾਂ, ਕਿ ਪੇਸ਼ੈਂਟ ਨੂੰ ਕੋਈ ਬੰਦੇ ਨੂੰ ਕੋਈ ਪ੍ਰੋਬਲਮ ਹੈਗੀ ਹੈ ਤੇ ਇਸ ਚੀਜ਼ ਲਈ ਸਾਨੂੰ ਇਲਾਜ ਦੀ ਜ਼ਰੂਰਤ ਹੈਗੀ ਹੈ।
ਠੀਕ ਹੈ ਮੈਡਮ, ਜਿਹੜੇ ਨੌਜਵਾਨ ਨਸ਼ਿਆਂ ਦੇ ਆਦੀ ਹੋ ਚੁੱਕੇ ਨੇ, ਠੀਕ ਹੈ, ਬਹੁਤੇ ਨੌਜਵਾਨ ਨੇ ਜਿਹੜੇ ਨਸ਼ਾ ਛੱਡਣਾ ਚਾਹੁੰਦੇ ਨੇ, ਡੀ ਐਡਿਕਸ਼ਨ ਸੈਂਟਰ ਬਣੇ ਹੋਏ ਨੇ, ਉਹਨਾਂ ਦੇ ਵਿੱਚ ਦਾਖਲ ਹੁੰਦੇ ਨੇ, ਇਲਾਜ ਕਰਵਾਉਂਦੇ ਨੇ, ਪਰ ਮੈਡਮ ਕਈ ਨੌਜਵਾਨ ਅਜਿਹੇ ਵੀ ਦੇਖੇ ਗਏ ਨੇ ਵੀ ਉਹਨਾਂ ਦੇ ਮਨ ਦੇ ਵਿੱਚ ਇਹ ਚੱਲਦਾ ਵੀ ਜੇ ਮੈਂ ਨਸ਼ਾ ਛੱਡਤਾ ਤਾਂ ਮੇਰਾ ਸਰੀਰ ਜਮਾਂ ਹੀ ਖਤਮ ਹੋ ਜਾਊਗਾ, ਮੈਂ ਬੈੱਡ 'ਤੇ ਪੈ ਜਾਊਗਾ, ਮੇਰੇ ਤੋਂ ਉੱਠਿਆ ਨਹੀਂ ਜਾਣਾ। ਮਤਲਬ ਇਹ ਵਹਿਮ ਆ ਜਿਹੜਾ, ਇਹ ਵਹਿਮ ਨੂੰ ਦੂਰ ਕਰਨ ਦੇ ਲਈ ਕੀ ਉਪਰਾਲੇ ਕੀਤੇ ਜਾਂਦੇ ਨੇ?
ਦੇਖੋ, ਇਹ ਬਹੁਤ ਸਾਰੇ ਵਹਿਮ ਨੇ ਸਾਡੇ ਮਨਾਂ ਦੇ ਵਿੱਚ ਕਿ ਇਸ ਚੀਜ਼ ਦਾ, ਦੇਖੋ ਲੋਕਾਂ ਦੇ ਮਨ 'ਚ ਤਾਂ ਇਹੀ ਵਹਿਮ ਹੈ ਕਿ ਇਲਾਜ ਹੀ ਨਹੀਂ ਹੋ ਸਕਦਾ ਹੈ। ਠੀਕ ਹੈ, ਜੇ ਆਪਾਂ ਪ੍ਰੋਪਰ ਟਰੀਟਮੈਂਟ ਤੇ ਪ੍ਰੋਪਰ ਕੋਰਸ ਲਈਏ, ਇਹ ਨਹੀਂ ਹੈਗਾ ਕਿ ਆਪਾਂ ਇੱਕ ਹਫਤੇ ਦੇ ਵਿੱਚ ਵਿੱਚ ਜਾਂ ਇੱਕ ਮਹੀਨੇ ਦੇ ਵਿੱਚ ਵਿੱਚ ਛੱਡ ਸਕਦੇ ਹਾਂ। ਇਹ ਇੱਕ ਸਲੋ ਪ੍ਰੋਸੈਸ ਹੈ, ਪਰ ਇਸ ਪ੍ਰੋਸੈਸ ਨੂੰ ਪੂਰਾ ਫੋਲੋ ਕਰਨ ਲਈ ਬਹੁਤ ਇੰਪੋਰਟੈਂਟ ਹੈਗਾ, ਬੜਾ ਜ਼ਰੂਰੀ ਹੈਗਾ ਕਿ ਅਸੀਂ ਪ੍ਰੋਪਰ ਕੋਰਸ ਆਫ ਟਰੀਟਮੈਂਟ ਲਈਏ, ਸਾਰੀ ਦਵਾਈਆਂ ਪ੍ਰੋਪਰ ਲਗਾਤਾਰ ਖਾਈਏ, ਜਿਵੇਂ ਡਾਕਟਰ ਕਹਿੰਦੇ ਨੇ ਉਸ ਤਰੀਕੇ ਨਾਲ ਜੇ ਅਸੀਂ ਚੱਲਾਂਗੇ ਤਾਂ ਫਿਰ ਸਾਨੂੰ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਆਏਗੀ ਤੇ ਅਸੀਂ ਆਰਾਮ ਨਾਲ ਨਸ਼ਾ ਛੱਡ ਪਾਵਾਂਗੇ। ਠੀਕ ਹੈ ਜੀ।
ਹਾਂ ਮੈਮ, ਹੁਣ ਜਿਵੇਂ punjab ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਗਿਆ ਹੈਗਾ, ਮੁਹਿੰਮ ਚੱਲ ਰਹੀ ਹੈ, ਹਾਂ ਨਸ਼ਾ ਤਸਕਰ ਠੀਕ ਹੈ ਅਲੱਗ ਤਰੀਕੇ ਨਾਲ ਫੜੇ ਜਾਂਦੇ ਨੇ, ਪਰ ਜਿਹੜੇ ਵਿਅਕਤੀ ਨਸ਼ੇ ਦੀ ਦਲਦਲ ਵਿੱਚ ਫਸੇ ਨੇ ਉਹਨਾਂ ਨੂੰ ਵੀ ਸਰਕਾਰ ਬਾਹਰ ਕੱਢ ਕੇ ਡੀ ਐਡਿਕਸ਼ਨ ਸੈਂਟਰਾਂ ਵਿੱਚ ਭਰਤੀ ਕਰਵਾ ਰਹੀ ਹੈ, ਦਵਾਈਆਂ ਖਾ ਰਹੇ ਨੇ। ਤੇ ਕੀ ਲੱਗਦਾ ਵੀ ਸਰਕਾਰ ਦੀ ਜਿਹੜੀ ਇਹ ਮੁਹਿੰਮ ਹੈ, ਜੇ ਇਹਦੇ ਵਿੱਚ ਹਸਪਤਾਲ ਨੇ ਜਿਹੜੇ ਖਾਸ ਤੌਰ ਤੇ ਪ੍ਰਾਈਵੇਟ ਜਾਂ ਫਿਰ ਡਾਕਟਰ ਜਿਵੇਂ ਤੁਸੀਂ ਹੋ, ਤੇ ਜੇ ਸਰਕਾਰ ਦੇ ਨਾਲ ਮਿਲ ਕੇ ਇਹ ਉਪਰਾਲਾ ਕਰੋ, ਲੱਗਦਾ ਪੰਜਾਬ ਨਸ਼ਾ ਮੁਕਤ ਹੋਊਗਾ ਜੀ?
ਹਾਂਜੀ ਜੀ, ਜ਼ਰੂਰ। ਦੇਖੋ ਜੀ, ਬਹੁਤ ਸਟ੍ਰਿਕਟਨੈਸ, ਬਹੁਤ ਸਖਤਾਈ ਹੋ ਚੁੱਕੀ ਹੈ। ਸਾਡੇ ਕੋਲ ਪੇਸ਼ੈਂਟ ਵੀ ਆਉਂਦੇ ਨੇ, ਠੀਕ ਹੈ ਨਾ, ਉਹਨੂੰ ਵੀ ਠੀਕ ਹੋਣਾ ਚਾਹੁੰਦੇ, ਕਿਉਂਕਿ ਹੁਣ ਮਿਲਣਾ ਹੀ ਨਸ਼ਾ ਬਹੁਤ ਔਖਾ ਹੋ ਚੁੱਕਿਆ ਹੈ। ਤੇ ਅਸੀਂ ਪੇਸ਼ੈਂਟ ਨੂੰ ਮੋਟੀਵੇਟ ਹੀ ਕਰਦੇ ਹਾਂ ਕਿ ਕੱਲ੍ਹ ਨੂੰ ਜੇ ਤੁਹਾਨੂੰ ਮਿਲਦਾ ਵੀ ਹੈ ਤੇ ਤੁਸੀਂ ਆਪਣੀ ਦਵਾਈ ਨੂੰ ਹੀ ਖਾਣਾ ਹੈ। ਅਸੀਂ ਪੇਸ਼ੈਂਟ ਨੂੰ ਹੀ ਸਮਝਾਇਆ ਜਾਂਦਾ ਹੈ ਕਿ ਬਾਰ-ਬਾਰ ਕਿ ਤੁਸੀਂ ਜਿਸ ਦਲਦਲ ਚੋਂ ਬਾਹਰ ਆਏ ਹੋ, ਹੁਣ ਤੁਸੀਂ ਮੇਨਲੀ ਤਾਂ ਜਿਹੜਾ ਸਾਰਾ ਸਹਿਣਾ ਸੀ ਉਹ ਸਹਿ ਚੁੱਕੇ ਹੋ, ਜਿਹੜੇ ਦੁੱਖ ਜਾਂ ਜਿਹੜੀ ਤਕਲੀਫਾਂ ਜਿਹੜੀਆਂ ਸਹਿਣੀਆਂ ਸੀ, ਹੁਣ ਠੀਕ ਹੋਣ ਵੱਲ ਚੱਲੇ ਹੋ ਤੇ ਇਹਦੇ ਵੱਲ ਹੀ ਸਾਨੂੰ ਚੱਲਣਾ ਚਾਹੀਦਾ ਹੈ। ਸਰਕਾਰ ਵੀ ਬਹੁਤ ਵਧੀਆ ਕੰਮ ਕਰ ਰਹੀ ਹੈ, ਬਹੁਤ ਆਪਣੇ ਵੱਲੋਂ ਮਿਹਨਤ ਕਰ ਰਹੀ ਹੈ ਇਸ ਚੀਜ਼ ਤੋਂ ਬਾਹਰ ਆਉਣ ਲਈ ਕਿ ਆਪਣੇ ਜਿਹੜੇ ਨੌਜਵਾਨ ਹੈਗੇ ਉਹਨਾਂ ਨੂੰ ਸਹੀ ਰਾਹ 'ਤੇ ਲੈ ਕੇ ਜਾਣ ਲਈ ਉਹਨਾਂ ਨੂੰ ਟ੍ਰੇਨ ਵੀ ਕੀਤਾ ਜਾਂਦਾ ਹੈ। ਅਸੀਂ ਵੀ ਇੱਥੇ ਪੇਸ਼ੈਂਟਸ ਨੂੰ ਇਹੀ ਸਮਝਾਉਂਦੇ ਹਾਂ, ਟ੍ਰੇਨ ਕਰਦੇ ਹਾਂ ਕਿ ਅੱਗੇ ਇਹਨਾਂ ਨੇ ਕਿਵੇਂ ਵਧਣਾ ਹੈ, ਬਾਕੀ ਚੀਜ਼ਾਂ ਵੱਲ, ਆਪਣੇ ਘਰ ਵੱਲ ਜਾਂ ਆਪਣੇ ਖੇਤੀਬਾੜੀ ਵੱਲ ਧਿਆਨ ਦੇਣਾ ਹੈ, ਪਿੱਛੇ ਨਹੀਂ ਮੁੜ ਕੇ ਦੇਖਣਾ ਕਿ ਨਸ਼ਿਆਂ ਵੱਲ ਨਹੀਂ ਵੇਖਣਾ, ਅੱਗੇ ਹੀ ਵਧਣਾ ਹੈ ਜ਼ਿੰਦਗੀ 'ਚ।
ਮੈਮ, ਚੀਮਾ ਮੈਡੀਕਲ ਕੰਪਲੈਕਸ ਦੇ ਵਿੱਚ ਅੱਜ ਕੈਂਪ ਲੱਗਿਆ ਤੇ ਸਾਰੇ ਡਾਕਟਰ ਨੇ ਜਿਹੜੇ, ਚਲੋ ਜਿਹੜੇ ਪੀੜਤ ਆਏ ਨੇ, ਮਰੀਜ਼ ਆਏ ਨੇ, ਉਹਨਾਂ ਨਾਲ ਗੱਲਬਾਤ ਕੀਤੀ ਹੈ। ਤੁਹਾਡੇ ਵੱਲੋਂ ਕੀ ਸੰਦੇਸ਼ ਹੈਗਾ? ਖਾਸ ਤੌਰ ਤੇ ਮੋਹਾਲੀ ਦੇ ਵਿੱਚ ਆਪਣਾ ਹਸਪਤਾਲ ਹੈਗਾ, ਮੋਹਾਲੀ ਦੇ ਜਿਹੜੇ ਵਿਅਕਤੀ ਆ, ਨੌਜਵਾਨ ਜਿਹੜੇ ਨਸ਼ਾ ਕਰਦੇ ਆ ਜਾਂ ਛੱਡਣਾ ਚਾਹੁੰਦੇ ਆ, ਉਹ ਕਿੱਦਾਂ ਤੁਹਾਡੇ ਨਾਲ ਸੰਪਰਕ ਕਰਨ ਤੇ ਕੀ ਸੁਨੇਹਾ ਤੁਹਾਡਾ ਉਹਨਾਂ ਨੂੰ?
ਸਾਡਾ ਇਹੀ ਸੁਨੇਹਾ ਹੈ ਜੀ, ਜਿਹੜੇ ਪੇਸ਼ੈਂਟ ਇਸ ਚੀਜ਼ ਚੋਂ ਬਾਹਰ ਆਉਣਾ ਚਾਹੁੰਦੇ ਨੇ, ਸਾਰੇ ਰਲ ਮਿਲ ਕੇ ਹੀ ਬਾਹਰ ਆ ਸਕਦੇ ਨੇ। ਅਸੀਂ ਨਹੀਂ ਕਹਿ ਸਕਦੇ ਕਿ ਇੱਕ ਮਰੀਜ਼ ਨਾਲ ਠੀਕ ਹੋਣ ਨਾਲ, ਠੀਕ ਹੈ ਨਾ, ਅੱਗੇ ਦੂਸਰਿਆਂ ਨੂੰ ਇਹੀ ਸਲਾਹ ਦਿਓ ਕਿ ਤੁਸੀਂ ਉਹਨਾਂ ਨੂੰ ਵੀ ਬਾਹਰ ਕੱਢੋ, ਜਿਹੜੇ ਤੁਹਾਡੇ ਦੋਸਤ ਮਿੱਤਰ ਨੇ ਉਹਨਾਂ ਨੂੰ ਪ੍ਰੋਪਰ ਸਲਾਹ ਦਿੱਤੀ ਜਾਵੇ ਕਿ ਹਾਂਜੀ, ਜੇ ਇੱਕ ਵਾਰੀ ਇਸ ਚੀਜ਼ 'ਚ ਫਸ ਚੁੱਕੇ ਨੇ ਤੇ ਅਸੀਂ ਇਹ 'ਚੋਂ ਬਾਹਰ ਵੀ ਆ ਸਕਦੇ। ਜਿਹੜੇ ਲੋਕ ਬਾਹਰ ਆ ਚੁੱਕੇ ਨੇ ਉਹ ਦੂਸਰਿਆਂ ਨੂੰ ਇਹੀ ਸਲਾਹ ਦੇਣ ਤੇ ਅੱਗੇ ਮੋਟੀਵੇਟ ਹੀ ਕਰਨ ਕਿ ਅਸੀਂ ਸਾਰੇ ਜੇ ਰਲਾਂਗੇ ਤੇ ਫਿਰ ਸਾਰਾ ਪੰਜਾਬ ਦਾ ਵਧੀਆ ਹੀ ਸਾਡਾ ਫਿਊਚਰ ਹੋਏਗਾ।
ਠੀਕ ਹੈ, ਬਹੁਤ ਬਹੁਤ ਧੰਨਵਾਦ ਮੈਮ।
Thank you ਜੀ।
ਸੋ ਇਹ ਸਨ ਸਾਡੇ ਨਾਲ ਡਾਕਟਰ ਮਮਤਾਜ ਢਿੱਲੋਂ। ਤਾਂ ਚੀਮਾ ਮੈਡੀਕਲ ਕੰਪਲੈਕਸ ਦੇ ਵਿੱਚ ਅੱਜ ਮੁਫਤ ਨਸ਼ਾ ਜਿਹੜਾ ਕੈਂਪ ਹੈਗਾ ਮੁਕਤੀ ਦਾ ਤੇ ਨਾਲ ਹੀ ਮਾਨਸਿਕ ਰੋਗਾਂ ਦਾ, ਉਸ ਦਾ ਆਯੋਜਨ ਕੀਤਾ ਗਿਆ। ਵਿਧਾਇਕ ਕੁਲਵੰਤ ਸਿੰਘ ਵੱਲੋਂ ਉਦਘਾਟਨ ਕੀਤਾ ਗਿਆ। ਨਾਲ ਹੀ ਡਾਕਟਰ ਮਮਤਾਜ ਢਿੱਲੋਂ ਵੱਲੋਂ ਅਪੀਲ ਕੀਤੀ ਗਈ ਹੈ ਸਾਰਾ ਉਹਨਾਂ ਵਿਅਕਤੀਆਂ ਨੂੰ, ਨੌਜਵਾਨਾਂ ਨੂੰ ਜੋ ਨਸ਼ੇ ਦੀ ਦਲਦਲ ਵਿੱਚ ਫਸ ਚੁੱਕੇ ਨੇ ਤੇ ਉਹ ਨਸ਼ਾ ਛੱਡਣਾ ਚਾਹੁੰਦੇ ਨੇ। ਤਾਂ ਚੀਮਾ ਮੈਡੀਕਲ ਕੰਪਲੈਕਸ ਦੇ ਵਿੱਚ ਇਹ ਕੈਂਪ ਲੱਗਿਆ ਸੀ, ਤਮਾਮ ਨੌਜਵਾਨ ਵੱਡੀ ਗਿਣਤੀ 'ਚ ਪਹੁੰਚੇ। ਉੱਥੇ ਹੀ ਉਹ ਪਰਿਵਾਰ ਵੀ ਇੱਥੇ ਸ਼ਾਮਲ ਹੋਏ ਜਿਨ੍ਹਾਂ ਦੇ ਨੌਜਵਾਨ ਨੇ ਜਿਹੜੇ, ਜਿਨ੍ਹਾਂ ਦੇ ਲੜਕੇ ਨਸ਼ੇ ਦੀ ਦਲਦਲ ਵਿੱਚ ਫਸੇ ਨੇ ਤੇ ਉਹ ਨਸ਼ਾ ਛੱਡਣਾ ਚਾਹੁੰਦੇ ਨੇ, ਤਾਂ ਇਸ ਸੈਮੀਨਾਰ ਜਾਂ ਕੈਂਪ ਦੇ ਵਿੱਚ ਆਣ ਕੇ ਉਹਨਾਂ ਨੇ ਲਾਹਾ ਲਿਆ।